ਲਾਸਟ ਸੈਮੀਨਾਰ 'ਚ ਬੈਠੇ ਨਾ ਥੀਏਟਰ 'ਚ, ਉੱਥੇ ਇੱਕ ਬੱਚਾ ਆਉਂਦਾ, ਦਸ ਤੋਂ ਗਿਆਰਾਂ ਸਾਲਾਂ ਦਾ ਹੋਊਗਾ ਮੈਨੂੰ ਲੱਗਦਾ ਇਹਨਾਂ।
ਹਾਂ, ਇੰਨਾ ਕੀ ਹੋਏਗਾ, ਹਾਂਜੀ।
ਬੱਚੇ ਨੇ ਆ ਕੇ ਮੇਰੇ ਮੋਢਾ ਥਪਥਪਾਇਆ, ਮੇਰੇ ਦਸਤਾਰ ਬੰਨੀ ਹੋਈ ਸੀ ਉਸ ਦਿਨ। ਮੈਨੂੰ ਬੜਾ ਭੋਲਾ ਜਿਹਾ ਮੂੰਹ ਕਰਕੇ ਨਾ, ਜਿਹੜਾ ਜਿਹੜੀ ਗੱਲ ਨੇ ਸਾਨੂੰ ਅੰਦਰੋਂ ਪਜੀਠਤਾ, ਮਨ ਭੋਲਾ ਜਿਹਾ ਮੂੰਹ ਕਰਕੇ ਆਂਹਦਾ, "ਸਰਦਾਰਾ, ਤੁਸੀਂ ਮਾਰਨਾ ਨਹੀਂ ਸੀ ਯਾਰ ਸਿੱਧੂ ਮੂਸੇਵਾਲੇ ਨੂੰ।" ਵੀ ਮੈਨੂੰ ਇੰਨਾ ਉਹਨੇ ਇਸ ਢੰਗ ਦਾ ਕੁਐਸਚਨ ਮਾਰਕ ਕੀਤਾ ਤੇ ਏਡੇ ਭੋਲੇਪਣ ਨਾਲ ਕੀਤਾ ਵੀ ਮੇਰੇ 'ਚ ਕੱਖ ਨਹੀਂ ਬਚਿਆ।
ਮੈਂ ਦੋ ਹਜ਼ਾਰ ਤੇਈ 'ਚ ਇੱਕ ਗਾਣਾ ਸੁਣਿਆ ਸੀ ਸਿੱਧੂ ਮੂਸੇਵਾਲੇ ਦਾ, ਉਦੋਂ ਮੈਂ ਛੋਟਾ ਸੀਗਾ।
ਅੱਛਾ।
ਉਹਦੇ ਜਿਹੜੇ ਜਜ਼ਬਾਤ ਆ ਨਾ, ਉਹ ਮੈਨੂੰ ਜਿਹੜੇ ਆ ਨਾ ਬੜੇ ਅੱਛੇ ਲੱਗੇ ਸੀ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਾਂ ਭੀੜਾਂ ਤੋਂ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਲ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਦੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਇਮਰਾਨ ਖਾਨ ਨੂੰ ਵੀ ਇਹ ਗੱਲ ਕਹਿਣੀ ਚਾਹੀਦੀ ਸੀ, ਅਗਰ ਜੇ ਇਲੈਕਸ਼ਨ ਵਿੱਚ ਲੜਨ ਵਾਸਤੇ ਮੇਰੇ ਵਾਂਗੂ ਸਿੱਧੂ ਆ ਜਾਵੇ ਨਾ, ਤੇ ਮੈਂ ਹਾਰ ਜਾਵਾਂਗਾ, ਸਿੱਧੂ ਜਿੱਤ ਜਾਏ। ਸਿੱਧੂ ਨੂੰ ਇਨਸ਼ਾਅੱਲਾ ਇਲੈਕਸ਼ਨ ਵਿੱਚ ਜਿਤਵਾਉਣਾ ਸੀ।
ਹਾਂ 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 ਹਾਂ, ਇਹ ਆ ਦਿਲ ਤੋਂ ਆਈ ਆਵਾਜ਼।
ਮੀਡੀਆ ਤੇ ਬਣ ਬੈਠੇ ਅੱਜ ਦੇ ਕਵਾਰ, ਇੱਕੋ ਝੂਠ ਬੋਲਦੇ ਆ ਉਹ ਵੀ ਵਾਰ-ਵਾਰ। ਨਾ ਬੈਠ ਕੇ ਜਲਾਨੀਆਂ ਨਾ ਕਰਦੇ ਆ ਸ਼ੁਗਲੀਆਂ, ਤੇ ਉਹਦਾ ਨਾਮ ਰੱਖਦੇ ਨੇ ਚੱਜ ਦਾ ਵਿਹਾਰ। ਝੂਠ ਮੈਨੂੰ ਇੱਥੇ ਦੇ ਫੈਕਟ ਦੇ ਵੀ ਨੇ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜਿੱਥੇ ਵੀ ਹੋਵੋਗੇ ਰਾਜੀ ਖੁਸ਼ੀ, ਪਰਮਾਤਮਾ ਦੀ ਰਜ਼ਾ ਚੜ੍ਹਦੀ ਕਲਾ 'ਚ ਹੋਵੋਗੇ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਅੱਜ ਫੇਰ ਬਾਈ ਜੀ mintu brar ਬੈਠੇ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ, ਤੇ ਉਮੀਦ ਆ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਣਗੇ। ਤੇ ਪਾਕਿਸਤਾਨ ਦੇ ਟੂਰ ਦੀਆਂ ਗੱਲਾਂ ਚੱਲ ਰਹੀਆਂ, ਤੇ ਅੱਜ ਦੱਸੋ ਫਿਰ ਕਿਹੜੀ ਛੇੜਨਾ ਕਿੱਸਾ?
ਹਾਂਜੀ, ਕਿੱਸੇ ਤਾਂ ਬਹੁਤ ਨੇ ਜੀ, ਅਸੀਂ ਮੈਨੂੰ ਲੱਗਦਾ ਵੀ ਇਹ ਅਗਲੇ ਦੋ ਮਹੀਨੇ ਹਰ ਰੋਜ਼ ਐਪੀਸੋਡ ਬਣਾਉਂਦੇ ਰਹੀਏ ਤਾਂ ਬਣੀ ਜਾਊਗਾ। ਪਰ ਜਿਹੜਾ ਆਪਣਾ ਉੱਧਰ ਲਾਹੌਰ ਤੋਂ ਰਹੀਮ ਯਾਰ ਖਾਨ ਦਾ ਸਫ਼ਰ ਸੀਗਾ, ਉੱਥੇ ਦਾ ਕਿੱਸਾ ਇੱਕ ਮੇਰੇ ਦਿਲ ਦੇ ਵੀ ਕਰੀਬ ਹੈ ਅਤੇ ਤੁਹਾਨੂੰ ਤੁਹਾਨੂੰ ਵੀ ਮਤਲਬ ਉਹ ਵਧੀਆ ਲੱਗਦਾ, ਉਹ ਆਪਾਂ ਸ਼ੇਅਰ ਕਰੀਏ ਜੀ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਹਾਂ ਬਿਲਕੁਲ ਬਿਲਕੁਲ, ਉਹ ਕਰਨਾ ਬਣਦਾ।
ਸਿੱਧੂ ਮੂਸੇਵਾਲੇ ਦਾ ਜ਼ਿਕਰ ਹੈ ਉਹ 'ਚ।
ਤੇ ਸਿੱਧੂ ਪ੍ਰਤੀ ਪਿਆਰ ਤਾਂ ਆਪਾਂ ਥਾਂ ਥਾਂ ਤੇ ਦੇਖਿਆ, ਪਰ ਉਹ ਤਾਂ ਇੱਕ ਪੀਕ ਟਾਈਮ ਸੀ ਜਿਹੜਾ ਟਾਈਮ ਉਹ ਡਾਇਲੋਗ ਸੁਣਨ ਨੂੰ ਮਿਲੇ ਜਾਂ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਉਹ ਤਾਂ ਪੀਕ ਟਾਈਮ ਸੀ।
ਹਾਂਜੀ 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 ਹਾਂਜੀ।
ਤੇ ਪਰ ਸੁਖਵੰਤ ਦੀ ਜਿਹੜੀ ਇਸ ਕਿੱਸੇ ਦੇ ਵਿੱਚ ਜਿਹੜੀ ਗੱਲ ਹੈ, ਥਾਂ ਥਾਂ ਤੇ ਮੈਨੂੰ ਬਦਨਾਮ ਕਰ ਰਿਹਾ, ਹਰ ਬੰਦੇ ਨੂੰ ਕਹਿ ਦਿੰਦਾ ਵੀ ਬਾਈ ਨਾਲ ਨਾ ਜਾਇਓ, ਮੁੜ ਕੇ ਭੁੱਖਾ ਤੇ ਮਾਰ ਦਿੰਦਾ।
ਦੇਖੋ ਮੈਂ ਦੱਸਦਾ ਜੀ, ਜਿੱਦਾਂ ਪਹਿਲੇ ਸ਼ੋਅ 'ਚ ਅਸੀਂ ਦੱਸਿਆ ਨਾ ਕਿ ਸਾਡੀ ਕਾਨਫਰੰਸ ਸੀਗੀ ਐਕਚੁਅਲ ਨਾ, ਕਾਨਫਰੰਸ 'ਚ ਇੱਕ ਹੁੰਦਾ ਵੀ ਵੀਜ਼ਾ ਸਾਡੇ ਕੋਲ ਫੁੱਲ ਸੀਗਾ ਕਿ ਵੀ ਜੇ ਅਸੀਂ ਟੂਰਿਸਟ ਵੀਜ਼ੇ 'ਤੇ ਜਿੱਥੇ ਮਰਜ਼ੀ ਜਾ ਵੜੀਏ, ਪਰ ਕਾਨਫਰੰਸ 'ਚ ਹੁੰਦਾ ਇੱਕ ਪ੍ਰੋਟੋਕੋਲ ਹੁੰਦਾ, ਉਹ ਨਾਲ ਰਹਿਣਾ ਹੁੰਦਾ ਟੀਮ 'ਚ, ਜਿਹੜੀ ਬਾਕੀ ਵਫਦ ਸੀਗਾ ਸਾਡੇ ਨਾਲ ਅਮਰੀਕਾ ਕੈਨੇਡਾ ਤੋਂ।
ਜੀ ਜੀ
ਇੱਕ ਬੱਸ 'ਚ ਅਸੀਂ ਤਕਰੀਬਨ ਛੇ ਸੌ ਕਿਲੋਮੀਟਰ ਰਹੀਮ ਯਾਰ ਖਾਨ ਪਾਕਿਸਤਾਨ ਲਾਹੌਰ ਤੋਂ ਪੰਜਾਬ ਜਿਹੜਾ ਉਹਨਾਂ ਦਾ ਲਹਿੰਦਾ ਪੰਜਾਬ ਹੈ ਉਹਦੇ ਸਰਹੱਦ 'ਤੇ ਹੈ ਜੀ।
ਜੀ ਜੀ।
ਅਤੇ ਉੱਥੇ ਅਸੀਂ ਮਤਲਬ ਸਫ਼ਰ ਕਰਨਾ ਸੀਗਾ ਬੱਸ 'ਚ, ਅਤੇ ਤਕਰੀਬਨ ਪੰਜ ਛੇ ਘੰਟੇ ਦਾ ਸਫ਼ਰ ਸੀ।
ਤੇ ਗਰੀਬੀ ਰੇਖਾ ਤੋਂ
ਅਤੇ ਤੇ ਅਸੀਂ ਦੋ ਆਸਟ੍ਰੇਲੀਅਨ ਸਿਟੀਜ਼ਨ ਤੇ ਕਹਿਣ ਨੂੰ ਬੜੇ ਬੜੇ ਸਰਦਾਰ ਵੱਜਦੇ ਨੇ, ਤੇ ਲੋਕੀ ਵੀ ਸਾਨੂੰ ਖੜ੍ਹ ਖੜ੍ਹ ਸਲਾਮਾਂ ਕਰਦੇ ਸੀਗੇ, ਸਰਦਾਰ ਜੀ ਸਰਦਾਰ ਜੀ। ਪਰ ਸਾਡੇ ਨਾਲ ਹਾਦਸਾ ਹੋਣੇ ਉਦੋਂ ਹੋਇਆ ਵੀ ਅਸੀਂ ਪੰਜ ਛੇ ਘੰਟੇ ਮਤਲਬ ਭੁੱਖੇ ਤਿਹਾਏ ਉਹ ਬੱਸ 'ਚ ਬੈਠੇ, ਅੱਠ ਘੰਟੇ ਅਸੀਂ ਭੁੱਖੇ ਤਿਹਾਏ ਮਤਲਬ ਉਹ ਸਫ਼ਰ ਕੱਟਿਆ।
ਅੱਠ ਘੰਟੇ।
ਤੇ ਬਾਈ ਜੀ ਉਹਨਾਂ ਬਾਈ ਜੀ ਉਹਨਾਂ ਅਸੀਂ ਮਤਲਬ ਕਿ ਵੀ ਮੰਗ ਕੇ ਪੈਸੇ ਚਾਹ ਪੀਣ ਨੂੰ ਪੀਣ ਨੂੰ ਅਸੀਂ ਤਰਸਦੇ ਸੀਗੇ, ਪਰ ਉਹ ਰਿਕਾਰਡ ਬਣਾਤਾ ਅਸੀਂ। ਬਸ ਪਾਣੀ ਤੋਂ ਇਲਾਵਾ ਅਸੀਂ ਕੁਛ ਨਹੀਂ ਖਾਧਾ ਪੀਤਾ।
ਬਿਲਕੁਲ ਜੀ ਬਿਲਕੁਲ। ਮੈਂ ਇੱਥੇ ਥੋੜ੍ਹਾ ਜਿਹਾ ਇਸ ਦਾ ਪਿਛੋਕੜ ਦੱਸਦਾ ਵੀ ਅਸਲ 'ਚ ਕੀ ਸੀ ਨਾ, ਇਹਨਾਂ ਨੇ ਗੁਰਮੀਤ ਨੇ ਵੀ ਮੈਨੂੰ ਕਿਹਾ, ਸੁਖਵੰਤ ਨੇ ਵੀ ਕਿਹਾ ਵੀ ਆਪਾਂ ਪੈਸੇ ਟਰਾਂਸ ਐਕਸਚੇਂਜ ਕਰਵਾ ਲਈਏ।
ਹਾਂ,
ਇਹ ਇੰਡੀਅਨ ਰੁਪਏ ਵੀ ਸੀਗੇ, ਡਾਲਰ ਵੀ ਸੀਗੇ ਕੋਲੇ, ਰੱਬ ਦੀ ਮੇਰੇ ਨਾਲ ਕਾਰਡ ਵੀ ਸੀਗੇ ਚਾਰ ਚਾਰ।
ਬਾਈ ਉਤਰਿਆ ਸੀਗਾ ਸਿੱਧਾ ਹੀ ਅੰਮ੍ਰਿਤਸਰ, ਤੇ ਬਾਈ ਕੋਲ ਤਾਂ ਸੀਗੇ ਡਾਲਰ, ਸਾਡੇ ਕੋਲੋਂ ਚਲੋ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਈਆ ਦੂਜਾ ਕੈਸ਼ ਸੀਗਾ।
ਜੀ ਹਾਂਜੀ,
ਪਹਿਲਾਂ ਤਾਂ ਸਾਨੂੰ ਪਹਿਲਾਂ ਤਾਂ ਸਾਨੂੰ ਸੀਗਾ ਵੀ ਇੰਡੀਅਨ ਕਰੰਸੀ ਉਹ ਲੈ ਕੇ ਜਾਣ ਨਹੀਂ ਦਿੰਦੇ, ਤੇ ਉਹਨਾਂ ਨੇ ਚਲੋ ਆਪਣੇ ਬੰਦੇ ਸੀਗੇ, ਉਹ ਕਹਿੰਦੇ ਵੀ ਤੁਸੀਂ ਇਕੱਠਾ ਕਰਕੇ ਸਾਰਾ ਲੈ ਜਾਓ।
ਇੰਡੀਅਨ ਕਰੰਸੀ। ਜੀ ਜੀ ਜੀ।
ਪਰ ਅਸੀਂ ਲੈ ਗਏ ਤੇ ਲੈ ਗਏ ਤੇ ਗਾਹਾਂ ਜਿਹੜੀ ਹੋਈ ਆ ਉਹ ਦੱਸੋ ਹੁਣ।
ਉਹ ਇਦਾਂ ਸੀਗਾ ਜੀ ਵੀ ਮੈਂ ਜਦੋਂ ਇਹਨਾਂ ਨਾਲ ਗੱਲ ਚੱਲ ਰਹੀ ਸੀ ਇਹ ਪੈਸੇ ਐਕਸਚੇਂਜ ਦੀ, ਤੇ ਮੈਨੂੰ ਇਹ ਸੀ, ਮੈਂ ਪਿਛਲੇ ਟੂਰ 'ਚ ਦੇਖਿਆ ਸੀ ਵੀ ਉੱਥੇ ਨਾ ਬੈਂਕ 'ਚ ਹੋ ਜਾਂਦੇ ਆ ਜਾ ਕੇ ਜੇ ਲੋੜ ਪਵੇ, ਤੇ ਮੈਨੂੰ ਇਹ ਪਤਾ ਸੀ ਵੀ ਰਾਣੇ ਹੋਰੇ ਲੈਣ ਆ ਰਹੇ ਆ, ਵੀ ਆਪਾਂ ਨੂੰ ਪਹਿਲਾਂ ਤਾਂ ਚਾਹੀਦਾ ਹੀ ਨਹੀਂ, ਦੂਜੇ ਦਿਨ ਆਪਾਂ ਬੈਂਕ 'ਚੋਂ ਕਰਵਾ ਲਾਂਗੇ, ਤੇ ਇਸ ਕਰਕੇ ਅਸੀਂ ਪੈਸੇ ਨਹੀਂ ਕਰਵਾਏ ਜੀ।
ਹਾਂਜੀ,
ਤੇ ਅਸੀਂ ਉਵੇਂ ਜੀ ਕੀ ਪਹੁੰਚ ਗਏ ਉੱਥੇ, ਤੇ ਉੱਥੇ ਬਾਈ ਰਾਣੇ ਹੋਰੇ ਆਏ, ਸਾਨੂੰ ਲੈ ਗਏ, ਕਾਨਫਰੰਸ ਤੇ ਚਲੇ ਗਏ। ਦੋ ਦਿਨ ਉੱਥੇ ਤੀਆਂ ਵਰਗਾ ਮਾਹੌਲ ਜਿਹੜਾ ਰਹਿਣਾ ਹੀ ਸੀ। ਸਾਰੇ ਜਿੰਨੇ ਵੀ ਇੰਡੀਆ ਦੇ ਵੀ ਵੀ ਆਈ ਪੀ, ਕੋਈ ਰਾਈਟਰ, ਕੋਈ ਗਾਇਕ, ਕੋਈ ਐਕਟਰ ਗਏ ਹੋਏ ਸੀ, ਉਹਨਾਂ ਨਾਲ ਇੰਜੋਏ ਕੀਤਾ। ਤੇ ਜਦੋਂ ਤਿੰਨ ਇੱਕ ਦਿਨਾਂ ਬਾਅਦ ਗੁਰਮੀਤ ਦੀ ਵਾਪਸੀ ਸੀ ਤੇ ਅਸੀਂ ਅੱਗੇ ਰਹੀਮ ਯਾਰ ਖਾਨ ਨੂੰ ਜਾਣਾ ਸੀ, ਤੇ ਗੁਰਮੀਤ ਜਦੋਂ ਵਾਪਸੀ ਕਰਨ ਲੱਗਿਆ ਤੇ ਇਹਨੇ ਮੈਨੂੰ ਕਿਹਾ ਵੀ ਆ ਬਾਈ ਪੰਜਾਹ ਹਜ਼ਾਰ ਆ ਇਹਨੂੰ ਕਰਾ ਲਓ ਵੀ ਮੇਰੇ ਕੋਲੇ ਜੇਬ 'ਚ ਫਿਰਦਾ ਤੇ ਤੁਸੀਂ ਇੱਥੇ ਲੋੜ ਪੈ ਜੂਗੀ। ਮੈਂ ਕਿਹਾ ਯਾਰ ਤੂੰ ਲੈ ਜਾ ਨਾਲ, ਸਾਨੂੰ ਲੋੜ ਨਹੀਂ, ਅਸੀਂ ਕਰਾ ਲਾਂਗੇ। ਚਲੋ ਗੁਰਮੀਤ ਵਾਪਸ ਚੱਲ ਗਿਆ। ਅਸੀਂ ਰਹੀਮ ਯਾਰ ਖਾਨ ਵਾਲੀ ਬੱਸ 'ਚ ਚੜ੍ਹਨ ਲੱਗੇ ਨਾ, ਤੇ ਸੁਖਵੰਤਾ ਦਾ ਵੀ ਬਾਈ ਆਪਾਂ ਹੁਣ ਬੱਸ 'ਚ ਬਾਹਰ ਜਾ ਰਹੇ ਹਾਂ ਤੇ ਪੈਸੇ। ਮੈਂ ਕਿਹਾ ਇੱਕ ਮਿੰਟ ਮੈਂ ਆਇਆ ਯਾਰ। ਮੈਂ ਬੈਂਕ 'ਚ ਗਿਆ, ਉੱਥੇ ਨਾਲ ਹੀ ਬੈਂਕ ਸੀ, ਤੇ ਉਹ 'ਚ ਮੈਂ ਤਿੰਨ ਚਾਰ ਵਾਰੀ ਕਾਰਡ ਤੋਂ ਕਢਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਨਿਕਲੇ ਪੈਸੇ। ਉੱਥੇ ਉਸ ਭਾਸ਼ਾ 'ਚ ਲਿਖਿਆ ਜਾ ਕਰੇ, ਮੇਰੇ ਤੋਂ ਲੈਂਗੁਏਜ ਨਾ ਚੇਂਜ ਹੋਵੇ, ਤੇ ਉਹਨਾਂ ਨੇ ਕਾਰਡ ਬਾਹਰ ਕੱਢ ਦਿਆ ਕਰੇ। ਚਲੋ ਇੰਨੇ ਬੱਸ ਤੁਰਨ ਵਾਲੀ ਹੋ ਗਈ। ਹੁਣ ਬੱਸ 'ਚ ਚੜ੍ਹ ਗਏ ਸੀ ਤਾਂ ਬੜੇ ਸ਼ੌਂਕ ਨਾਲ ਹੁਣ ਚੜ੍ਹ ਗਏ ਬੱਸ 'ਚ, ਤੇ ਉਹਨਾਂ ਨੇ ਚਾਰ ਘੰਟੇ ਬੱਸ ਕਿਤੇ ਨਹੀਂ ਰੋਕੀ ਜੀ। ਚਾਰ ਘੰਟਿਆਂ ਬਾਅਦ ਵੀ ਮੈਂ ਥੋੜ੍ਹਾ ਜਿਹਾ ਕਿਹਾ, ਮੈਂ ਯਾਰ ਖੜਾ ਲਓ, ਬੰਦੇ ਨੇ ਵਾਸ਼ਰੂਮ ਵੀ ਜਾਣਾ ਹੁੰਦਾ, ਐ ਨਾ ਕਰੋ। ਉਹ ਆਂਹਦੇ ਜੀ ਅਸੀਂ ਇੱਕ ਵੱਡਾ ਪੰਪ ਆ ਉੱਥੇ ਖੜਾਉਣੀ ਆ, ਤੇ ਪੰਪ ਮੈਂ ਤਾਂ ਇੰਨਾ ਸੋਹਣਾ ਪੰਪ ਮੈਂ ਅਮਰੀਕਾ 'ਚ ਵੀ ਨਹੀਂ ਦੇਖੇ ਐਡੇ ਸੋਹਣੇ।
ਹਾਂ
ਮੇਰੇ ਤੋਂ ਗਲਤੀ ਰਹਿ ਗਈ, ਉਹਦੀ ਵੀਡੀਓ ਨਹੀਂ ਬਣ ਸਕੀ ਆਪਣੇ ਤੋਂ, ਉਦੋਂ ਆਪਣੇ ਤੇ ਪ੍ਰੈਸ਼ਰ ਬਣਿਆ ਹੋਇਆ ਸੀ।
ਹਾਂ, ਉਹ ਰੈਸਟ ਏਰੀਆਜ਼ ਕਹਿੰਦੇ ਨੇ ਉਹਨਾਂ ਨੂੰ।
ਹਾਂ, ਰੈਸਟ ਏਰੀਆ
ਤੇ ਇਹ ਇੱਥੇ ਅਸੀਂ ਦੱਸ ਦਿੰਦੇ ਜੀ, ਪਾਕਿਸਤਾਨ ਜਿਹੜੇ ਮੋਟਰਵੇ ਨੇ ਨਾ, ਜਿਹੜੇ ਨੂੰ ਹਾਈਵੇ ਕਹਿੰਦੇ ਆ, ਤੇ ਉਹਨਾਂ ਦੇ ਜਿਹੜੇ ਰੈਸਟ ਰੂ
ਜੀ।
ਇਹ
ਪਲੇਸ ਨੇ, ਜਿੱਦਾਂ ਕਹਿ ਲਓ ਆਪਣਾ ਆਪਣੇ ਹੁੰਦੇ ਨੇ ਬੀ ਪੀ ਬਾਰੇ ਪੰਪ ਵਗੈਰਾ, ਉਹ ਤਾਂ ਬਾ ਕਮਾਲ, ਬਾ ਕਮਾਲ।
ਹਾਂਜੀ ਹਾਂਜੀ, ਬਹੁਤ ਕਮਾਲ।
ਮਤਲਬ ਇੱਕ ਵਾਰੀ ਤੁਸੀਂ ਚੜ੍ਹ ਜਾਓ ਤੇ ਮੋਟਰਵੇ 'ਤੇ, ਅਤੇ ਫਿਰ ਤੁਹਾਨੂੰ ਮਤਲਬ ਕਿ ਵੀ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ।
ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਪਾਕਿਸਤਾਨ ਚੋਂ ਕਿ ਕਿੱਥੇ ਹੋ। ਮੈਂ ਤਾਂ ਅਮਰੀਕਾ 'ਚ ਵੀ ਨਹੀਂ ਐਡਾ ਸੋਹਣਾ ਦੇਖਿਆ ਜਿਹੜਾ ਰੈਸਟ ਏਰੀਆ।
ਨਹੀਂ, ਅਸੀਂ ਵੀ ਇਹੀ ਗੱਲ ਕਰਦੇ ਸੀਗੇ, ਉਹ ਚੀਜ਼ ਦੀ ਦੇਖੋ ਜਿਹੜੀ ਚੰਗੀ ਚੀਜ਼ ਹੈ, ਚੰਗੀ ਨੂੰ ਸਰਾਹਣਾ ਬਣਦਾ ਜੀ, ਅਤੇ ਉਹ ਮਤਲਬ ਕਿ ਬਾ ਕਮਾਲੀ ਚੀਜ਼ ਹੀ ਹੈ।
ਹਾਂ ਜੀ ਜੀ।
ਜਿਹੜੇ ਜਿਹੜੇ ਬੰਦੇ ਉੱਥੇ ਗਏ ਨੇ ਉਹਨਾਂ ਨੂੰ ਪਤਾ ਹੋਏਗਾ ਇਹ ਚੀਜ਼ ਦਾ।
ਅਸੀਂ ਜਦੋਂ ਉਤਰੇ, ਸਾਨੂੰ ਉਦੋਂ ਇੱਕ ਦੋ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਵੀ ਕਈ ਰੈਸਟ ਏਰੀਆ 'ਚ ਵਾਸ਼ਰੂਮ ਜਾਣ ਦੇ ਵੀ ਪੈਸੇ ਆ, ਸੱਤਰ ਰੁਪਏ ਲੈਂਦੇ ਸੀ।
ਹਾਂਜੀ ਹਾਂਜੀ
ਤੇ ਮੈਂ ਇਹਨੂੰ ਚਿੰਤਾ ਹੋ ਗਈ, ਮੈਂ ਕਿਹਾ ਸੁਖਵੰਤ ਪੈਸੇ ਤਾਂ ਹੈ ਨਹੀਂ ਆਪਣੇ ਕੋਲੇ, ਹੁਣ ਕਿਵੇਂ ਕਰਾਂਗੇ? ਵਾਹਵਾ ਉੱਥੇ ਤਾਂ ਉਹ ਬੱਸ ਸਰਵਿਸ ਵਾਲਿਆਂ ਨੇ ਸਾਰੀ ਸਵਾਰੀਆਂ ਲਈ ਫੈਸਿਲਿਟੀ ਦਿੱਤੀ ਹੋਈ ਸੀ।
ਹਾਂਜੀ ਹਾਂਜੀ।
ਜਦੋਂ ਅਸੀਂ ਨਿਕਲ ਕੇ ਆਏ ਤੇ ਸਾਰੇ ਦਵਾ ਦਵ ਚਾਹ ਕੌਫੀਆਂ ਪੀਣ ਲੱਗ ਗਏ, ਤੇ ਅਸੀਂ ਝਾਕੀਏ ਸਾਡੇ ਕੋਲੇ ਪੰਜੀ ਨਾ। ਮੈਂ ਕਿਹਾ ਕਾਰਡ, ਕਹਿੰਦੇ ਨਹੀਂ ਚੱਲਦਾ ਜੀ, ਹੋਰ ਕਰੰਸੀ ਲੈਂਦੇ ਨਹੀਂ। ਫਿਰ ਮੈਂ ਕਿਹਾ ਹੁਣ ਕੀ ਕਰੀਏ? ਉਹ ਕਹਿੰਦਾ ਤਾਂ ਭਾਈ ਔਖੇ ਸੌਖੇ ਹੁਣ ਕੱਟਦੇ ਆ ਫਾਕੇ। ਮੈਂ ਕਿਹਾ ਯਾਰ ਦੇਖ, ਗਰੀਬ ਬੰਦੇ ਨੂੰ ਇਹ ਤੇ ਹੱਸਣ ਦੀ ਨਹੀਂ ਕਹਿ ਰਿਹਾ ਮੈਂ ਗੱਲ, ਇਹ ਸੱਚਾਈ ਆ ਵੀ ਜਿਹੜਾ ਗਰੀਬ ਆ ਉਹਦੇ ਕੋਲੇ ਨਹੀਂ ਹੈ ਕਿਸੇ ਵੀ ਗੱਲ 'ਚ, ਜਦੋਂ ਨਹੀਂ ਆ ਉਦੋਂ ਗਰੀਬ ਹੀ ਆ ਉਹ, ਤਾਂ ਉਹਦੇ ਕੋਲੇ ਰਾਈਟ ਆ, ਉਹ ਮੰਗ ਸਕਦਾ।
ਹੂੰ।
ਕੋਈ ਕੋਈ ਗਲਤ ਨਹੀਂ ਕਰ ਰਿਹਾ ਨਾ, ਉਹ ਐਜ਼ ਏ ਅਸੂਲ ਹੀ ਕਰ ਰਿਹਾ ਵੀ ਉਹਦੇ ਕੋਲੇ ਉਹਦਾ ਚਾਹ ਪੀਣ ਨੂੰ ਜੀ ਕਰਦਾ, ਉਹਦੇ ਕੋਲੇ ਹੈ ਨਹੀਂ, ਉਹ ਮੰਗ ਸਕਦਾ।
ਨਹੀਂ ਨਹੀਂ, ਬਿਲਕੁਲ, ਹਾਂ ਹਾਂ, ਮੰਗ ਸਕਦਾ।
ਮੈਂ ਕਿਹਾ ਐਡੀ ਗੱਲ ਨਹੀਂ ਯਾਰ, ਮੈਂ ਜਾ ਕੇ ਹੁਣ ਕਹਿ ਦਿੰਦਾ ਵੀ ਅੱਲਾ ਕੇ ਨਾਮ ਪੇ ਦੋ ਕੱਪ ਕੌਫੀ ਦੇ ਦਿਓ, ਤੇ ਇਹ ਕੋਈ ਜਵਾਬ ਵੀ ਨਹੀਂ ਦਿੰਦਾ ਸੀ, ਦੇ ਦਿੰਦਾ।
ਹਾਂ ਹਾਂ।
ਪਰ ਸੁਖਵੰਤ ਸੰਗ ਗਿਆ, ਕਹਿੰਦਾ ਨਹੀਂ ਬਈ ਹੁਣ ਆਹ ਕੰਮ ਥੋੜਾ ਕਰਨਾ। ਇਹਨਾਂ ਨੇ ਮੈਨੂੰ ਫੜ ਕੇ ਬਾਈ ਗੱਡੀ 'ਚ ਬਹਾ ਲਿਆ ਪੁੱਠਾ। ਸਾਡੇ ਕੋਲੇ ਚਾਰ ਕੁ ਮੂੰਗਫਲੀਆਂ ਹੀ ਸੀ, ਅਸੀਂ ਉਹੀ ਰਿਉੜੀਆਂ ਮੂੰਗਫਲੀਆਂ ਖਾਈ ਗਏ। ਕਿਵੇਂ ਨਾ ਕਿਵੇਂ ਪਹੁੰਚ ਗਏ ਜੀ ਰਹੀਮ ਯਾਰ ਖਾਨ। ਹੁਣ ਅਸੀਂ ਉਤਰੇ ਹੀ, ਉਤਰਨ ਸਾਰ ਕਹਿੰਦੇ ਜੀ ਆਪਦੇ ਕਮਰਿਆਂ 'ਚ ਧਰੋ ਸਮਾਨ ਤੇ ਤੁਹਾਡੀ ਦਾਵਤ ਆ।
ਹੂੰ।
ਤੇ ਉੱਥੋਂ ਦੇ ਪਿੰਡ ਦੇ ਇੱਕ ਵੱਡੇ ਸਰਦਾਰ ਦੇ ਘਰੇ ਦਾਵਤ ਸੀ, ਤੇ ਉਹੀ ਗੱਲ ਸਾਨੂੰ ਚੜਾਇਆ, ਢੋਲ ਟਮੱਕੇ, ਗਲੀਆਂ 'ਚ ਫੁੱਲ ਵਜਣ, ਸਾਡੇ ਹਾਰ ਪਾ ਪਾ ਕੇ ਸਾਰੀ ਟੀਮ ਨੂੰ ਸਾਨੂੰ ਜਾਣੀ ਕਿ ਤੇ ਲੈ ਗਏ ਉੱਥੇ। ਉੱਥੇ ਘਰ ਦੇ ਵਿੱਚ ਬਹੁਤ ਸੋਹਣਾ ਮਾਹੌਲ ਦੇ ਵਿੱਚ ਉਹਨਾਂ ਨੇ ਜਿਵੇਂ ਪਿੰਡਾਂ 'ਚ ਟੈਂਟ ਲਾ ਕੇ ਖੁਰਲੀਆਂ ਖਰਲੀਆਂ ਦੇ ਚਾਰ ਚੁਫੇਰੇ ਉਵੇਂ ਜਿਹੀ ਕੀ ਮਾਹੌਲ ਸੀ। ਤੇ ਉੱਥੇ ਐਨ ਇੱਕ ਕਵਾਲ ਬਿਠਾਏ ਹੋਏ, ਕਵਾਲੀ ਚੱਲ ਰਹੀ, ਬਹੁਤ ਕੁਝ ਵਧੀਆ ਚੱਲ ਰਿਹਾ। ਤੇ ਉੱਥੇ ਮਿਨਿਸਟਰ ਇਹਨਾਂ ਦੇ ਐਮ ਐਲ ਏ ਵੀ ਆਏ, ਐਮ ਐਨ ਏ ਕਹਿੰਦੇ ਜਿਹਨਾਂ ਨੂੰ, ਉਹ ਆਏ। ਤਾਂ ਉਹਨਾਂ ਨੇ ਆ ਕੇ ਇਹਨਾਂ ਦੇ ਨਾ ਇੱਕ ਰਿਵਾਜ ਆ ਐਂ ਵਾਲਾ ਜਿਹੜਾ ਐ ਨਹੀਂ ਗਾਣੇ ਆਰਕੈਸਟਰਾ ਤੇ ਸਿੱਟਦੇ ਹੁੰਦੇ ਜਿਹੜੇ, ਹਾਂ ਪੈਸੇ ਸਿੱਟਣ ਵਾਲਾ, ਤੇ ਉਹ ਐ ਪੈਸੇ ਸਿੱਟਣ ਲੱਗ ਗਏ ਉੱਥੇ।
ਪੈਸੇ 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 ਵੇਚਣੇ।
ਐਮ ਉਹਦੇ ਐਮ ਐਨ ਏ ਦੇ ਇਵਨ ਮੂੰਹ ਤੇ ਖੜ ਕੇ ਐ ਮੂੰਹ ਤੇ ਮਾਰੀ ਜਾਣ, ਸਾਨੂੰ ਸੰਗ ਸਾਡੇ ਵੀ ਲੱਗ ਗਏ ਐ ਸਿੱਟਣ। ਮੈਂ ਇਹਦੇ ਕੂਹਣੀ ਮਾਰੀ, ਮੈਂ ਕਿਹਾ ਸੁਖਵੰਤ, ਮੈਂ ਕਿਹਾ ਚੁੱਕਣਾ ਨਾ ਮੈਂ ਥੋੜੇ ਜਿਹੇ। ਇਹ ਆਦਾ ਕਿਉਂ? ਮੈਂ ਕਿਹਾ ਬਈ ਦੇਖ ਆਪਣਾ ਰਾਈਟ ਬਣਦਾ, ਆਪਣੇ ਕੋਲੇ ਹੈ ਨਹੀਂ, ਜਾਂਦੇ ਵੀ ਚਾਹ ਪਾਣੀ ਪੀਣੀ ਹੈ ਤੇ ਇੱਥੋਂ ਪੈਸੇ ਮਿਲਣੇ ਨਹੀਂ, ਤੂੰ ਕੁਛ ਨਹੀਂ ਹੁੰਦਾ, ਮੈਂ ਹੁਣ ਚੁੱਕ ਲੈਣਾ ਜਾਣ ਪੀਣ ਜੋਗੇ।
ਅਸੀਂ ਅਸੀਂ ਇੱਦਾਂ ਬੈਠੇ ਨਾ ਸੋਫਿਆਂ 'ਤੇ, ਅਤੇ ਉਹ ਉਹਨਾਂ ਨੇ ਜਦੋਂ ਇੱਧਰ ਨੂੰ ਆ ਕੇ ਬਾਈ ਦੇ ਉੱਤੇ ਸੁੱਟੇ ਇੱਦਾਂ ਕਰਕੇ, ਫਿਰ ਮੇਰੇ ਉੱਤੇ ਸੁੱਟੇ। ਉਹ ਚਲੋ ਚੁਗਣ ਵਾਲੇ ਵੀ ਸੀਗੇ, ਚੁਗੀ ਜਾਂਦੇ ਸੀ ਥੱਲੋਂ, ਪਰ ਕੁਛ ਨਾ ਇੱਦਾਂ ਸੋਫਿਆਂ 'ਤੇ, ਸਾਈਡਾਂ 'ਤੇ ਜਾਂ ਸਾਡੇ ਉੱਤੇ ਡਿੱਗੇ। ਬਾਈ ਕਹਿੰਦਾ ਵੀ ਬਾਈ ਕਹਿੰਦਾ ਵੀ ਜਿਹੜੇ ਜਿਹੜੇ ਆਪਣੇ ਹੱਥ ਥੱਲੇ ਨੇ ਉਹ ਤਾਂ ਕਰ ਲਈ, ਕਹਿੰਦਾ ਜੇਬ 'ਚ।
ਮੀਂਹ ਵਰਾਤਾ ਸੀ ਉਹਨਾਂ ਨੇ।
ਇਹ ਚਾਹ ਵਾਸਤੇ ਤਾਂ ਨਹੀਂ ਤਰਸਣਾ ਪਊਗਾ।
ਬਾਈ ਸੁਖਵੰਤ ਦਾ ਬਾਈ ਦੇਖ, ਯਾਦ ਰੱਖ ਵੀ ਆਪਾਂ ਮਹਿਮਾਨ ਆ ਤੇ ਆਪਾਂ ਆਪਣੇ ਤੇ ਕੈਮਰੇ ਆ ਤੇ ਆਪਾਂ ਪੈਸੇ ਚੁੱਕਦੇ ਚੰਗੇ ਨਹੀਂ ਆਉਂਦੇ। ਮੈਂ ਕਿਹਾ ਦੇਖ ਮੈਨੂੰ ਤਾਂ ਨਹੀਂ ਬੁਰਾਈ ਲੱਗਦੀ ਵੀ ਆਪਾਂ ਹੁਣ ਆਪਾਂ ਰਾਈਟ ਆਪਣੇ ਕੋਲੇ ਹੈ ਨਹੀਂ, ਆਪਾਂ ਚੁੱਕ ਸਕਦੇ ਹਾਂ। ਚਲੋ ਉਦਣ ਤਾਂ ਹਾਸੇ ਠੇਠੇ ਚ ਰਾਤ ਲੰਘ ਗਈ ਜੀ। ਜਦੋਂ ਦੋ ਦਿਨ ਉੱਥੇ ਰਹੇ ਫੇਰ ਨਾ ਪੈਸਿਆਂ ਦੀ ਲੋੜ ਪਈ, ਮਿੱਤਰ ਪਿਆਰੇ ਸੇਵਾ ਕਰੀ ਗਏ, ਸਾਰੇ ਉੱਥੇ ਤੁਰੇ ਫਿਰੇ। ਅਖੀਰਲੇ ਦਿਨ ਅਸੀਂ ਲਾਸਟ ਕਾਨਫਰੰਸ ਦਾ ਇੱਕ ਜਿਹੜਾ ਸੈਮੀਨਾਰ ਅਟੈਂਡ ਕਰ ਰਹੇ ਸੀ ਤੇ ਉਹ ਇੱਕ ਹਾਲ ਸੀ ਵੱਡਾ ਥੀਏਟਰ ਟਾਈਪ ਵਾਲਾ ਹਾਲ, ਤੇ ਉਹਦੇ ਜਿਹੜਾ
ਨਹੀਂ ਨਹੀਂ, ਉਹ ਤੋਂ ਪਹਿਲਾਂ ਦੀ ਗੱਲ ਦੱਸੋ, ਜਦੋਂ ਅਸੀਂ ਉਹ ਤੋਂ ਆਪਣਾ ਪੈਸੇ ਲਏ ਨੇ।
ਹਾਂ ਅਸੀਂ ਉਸ ਦੌਰਾਨ ਕੀ ਹੋਇਆ, ਇਹ
ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਵੀ ਐਦਾਂ ਨਾ ਕਰੋ ਬਾਈ, ਜਾਂ ਤਾਂ ਪੈਸੇ ਆਪਾਂ ਕਢਵਾ ਲਈਏ, ਇਹ ਤਾਂ ਬਹੁਤ ਗਰੀਬੀ ਤੇ ਤੋਂ ਹੀ ਥੱਲੇ ਜਾ ਰਹੇ ਆ, ਹੁਣ ਆਪਣੀ ਜੇਬ 'ਚ ਡਾਲਰ ਪਏ ਨੇ ਵੀ ਫਾਇਦਾ ਕੀ ਹੈ ਉਹਨਾਂ ਦਾ, ਨਾ ਕਾਰਡ ਚੱਲੇ ਇੱਥੇ ਅਤੇ ਸਾਨੂੰ ਬਾਹਰ ਜਾਣ ਨਾ ਦੇਣ। ਥੋੜ੍ਹਾ ਸਿਕਿਉਰਿਟੀ ਇਸ਼ੂ ਸੀਗਾ, ਉਹ ਕਹਿੰਦੇ ਵੀ ਜੇ ਜਾਣਾ ਤਾਂ ਨਾਲ ਦੋ ਆਪਣਾ ਗਾਰਡ ਲੈ ਕੇ ਜਾਓ, ਜਿਪਸੀ ਜਿਪਸੀ ਜਾਊਗੀ।
ਜਿਪਸੀਆਂ ਜਾਣਗੀਆਂ
ਮੈਂ ਕਿਹਾ ਯਾਰ ਬਾਹਰ ਜਾ, ਮੈਂ ਕਿਹਾ ਬਾਈ ਇੱਥੋਂ ਰਾਣਾ ਬਾਈ ਨੂੰ ਕਹੋ ਫੋਨ ਕਰੇ, ਉਹ ਸਾਡੇ ਨਾਲ ਸੀਗਾ ਹੁਸੈਨ ਨਾ, ਮੋਹਸਿਨ ਸੀਗਾ।
ਮੋਹਸਿਨ ਸੀ, ਅਸੀਂ ਇਹ ਗੱਲ ਮੋਹਸਿਨ ਨੂੰ ਸੁਣਾਤੀ ਤੇ ਮੋਹਸਿਨ ਨੂੰ ਤਾਂ ਬਹੁਤ ਸ਼ਰਮ ਆਈ ਵੀ ਇਹ ਕੀ ਗੱਲ ਆ ਵੀ ਸਾਡੇ ਮਹਿਮਾਨ ਤੇ ਤੁਸੀਂ ਚਾਹ ਬਣਾਓ ਤਰਸੇ, ਕਹਿੰਦੇ ਯਾਰ ਸਾਨੂੰ ਹੁਣ ਤਾਈਂ ਕਿਉਂ ਨਹੀਂ ਦੱਸਿਆ।
ਹਾਂ ਹਾਂ ਹਾਂ,
ਮੋਹਸਿਨ ਨੇ ਕੀ ਕਰਿਆ, ਉਹਨੇ ਆਪਦੀ ਜੇਬ ਚੋਂ ਪੰਜ ਹਜ਼ਾਰ ਰੁਪਈਆ ਕੱਢਿਆ, ਇੱਕੋ ਨੋਟ ਪੰਜ ਹਜ਼ਾਰ ਦਾ, ਤੇ ਮੈਨੂੰ ਫੜਾਤਾ। ਆਪਾਂ ਜੇਬ 'ਚ ਪਾ ਲਿਆ। ਮੈਂ ਕਿਹਾ ਧੰਨਵਾਦ ਜੀ, ਸ਼ਾਇਦ ਜਾਂਦੇ ਚਾਹ ਤਾਂ ਪੀ ਲਾਂਗੇ ਇਹਦੇ ਨਾਲ ਵੀ ਆਪਾਂ ਨੂੰ ਹੋਰ ਉੱਥੇ ਜਾ ਕੇ ਤਾਂ ਫੇਰ ਦੇਖਾਂਗੇ ਲਾਹੌਰ ਜਾ ਕੇ ਤਾਂ।
ਅਮੀਰ ਅਮੀਰ ਜੇ ਫੀਲ ਹੋਣ ਲੱਗ ਪਏ ਨਾ, ਪੰਜ ਹਜ਼ਾਰ ਦਾ ਨੋਟ ਹੁਣ ਹੋ ਗਿਆ ਵੀ ਚੱਲ ਹਾਂ ਹੁਣ ਯਾਰ ਚਾਹ ਜੋਗੇ ਹੋ ਗਏ।
ਹਾਂ ਫੀਲਿੰਗ ਆ ਗਈ ਸਾਨੂੰ ਅਮੀਰਾਂ ਵਾਲੀ। ਚਲੋ ਜੀ ਉਹ ਪਾ ਕੇ ਉਦੋਂ ਜਦ ਲਾਸਟ ਸੈਮੀਨਾਰ 'ਚ ਬੈਠੇ ਨਾ ਥੀਏਟਰ 'ਚ ਉੱਥੇ, ਤੇ ਅਸੀਂ ਮੂਹਰੇ ਮੂਹਰੇ ਸਟੇਜ ਦੇ ਲਾਗੇ ਬੈਠੇ ਆ, ਸਾਡੀਆਂ ਕੁਰਸੀਆਂ ਦੇ ਨਾਲ ਹੀ ਗੇਟ ਸੀ ਜਿਹੜਾ ਮੂਹਰਲੇ ਪਾਸੇ ਗੇਟ ਹੁੰਦਾ, ਤੇ ਉਹ ਗੇਟ ਦੇ ਵਿੱਚੋਂ ਇੱਕ ਬੱਚਾ ਆਉਂਦਾ, ਦਸ ਤੋਂ ਗਿਆਰਾਂ ਸਾਲਾਂ ਦਾ ਹੋਊਗਾ ਮੈਨੂੰ ਲੱਗਦਾ ਇਹਨਾਂ।
ਹਾਂ ਇੰਨਾ ਕੀ ਹੋਏਗਾ। ਹਾਂਜੀ।
ਬੱਚੇ ਨੇ ਆ ਕੇ ਮੇਰੇ ਮੋਢਾ ਥਪਥਪਾਇਆ, ਮੇਰੇ ਦਸਤਾਰ ਬੰਨੀ ਹੋਈ ਸੀ ਉਸ ਦਿਨ, ਤੇ ਮੇਰੇ ਨਾਲ ਹੀ ਸੁਖਵੰਤ, ਅਸੀਂ ਦੋਨੇ ਅੱਡ ਹੀ ਬੈਠੇ ਕੁਰਸੀਆਂ ਤੇ, ਤੇ ਬੱਚਾ ਮੇਰੇ ਮੋਢਾ ਥਪਥਪਾਇਆ, ਮੈਂ ਭੱਜ ਕੇ ਝਾਕਿਆ, ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਯਾਰ, ਉਹ ਐਂ ਬੋਲਿਆ, ਤੂੰ ਯਾਰ ਸਿੱਧੂ ਮੂਸੇਵਾਲੇ ਦਾ ਰਿਸ਼ਤੇਦਾਰ ਏਂ।
ਹੂੰ
ਉਹਨੇ ਮੈਨੂੰ ਇਦਾਂ ਹੀ ਕਿਹਾ ਤੇ ਮੈਂ ਉਹਦੀ ਠਠੰਬਰ ਗਿਆ। ਮੈਂ ਨਾਲ ਹੀ ਸੁਖਵੰਤ ਦਾ ਹੱਥ ਫੜਿਆ, ਮੈਂ ਕਿਹਾ ਆ ਜਾ ਬਾਹਰ ਆ ਜਾ, ਕਿਉਂਕਿ ਅੰਦਰ ਕਾਨਫਰੰਸ ਬਹੁਤ ਐਨ ਪਿੰਨ ਡ੍ਰੌਪ ਚੱਲ ਰਿਹਾ ਸੀ। ਤੇ ਅਸੀਂ ਬੋਝ ਕੇ ਗੇਟ ਤੋਂ ਬਾਹਰ ਆ ਗਏ। ਬਾਹਰ ਆ ਕੇ ਮੈਂ ਕਿਹਾ ਵੀ ਤੈਨੂੰ ਯਾਰ ਕਿਵੇਂ ਸ਼ੱਕ ਪਿਆ? ਤਾਂ ਉਹ ਆਂਹਦਾ ਯਾਰ, ਕਹਿੰਦਾ ਵੀ ਦਸਤਾਰ ਉਦਾਂ ਦੀ ਬੰਨੀ ਜੇ ਜਿਵੇਂ ਸਿੱਧੂ ਬੰਨ੍ਹਦਾ ਸੀ, ਤੇ ਤੂੰ ਉਹਦਾ ਰਿਸ਼ਤੇਦਾਰ ਹੈਗਾ। ਮੈਂ ਕਿਹਾ ਨਹੀਂ ਯਾਰ ਰਿਸ਼ਤੇਦਾਰ ਤਾਂ ਨਹੀਂ, ਚਲੋ ਮੈਂ ਨੇੜੇ ਤੋਂ ਹੀ ਆ, ਉਹ ਤਾਂ ਗਰਾਈ ਐ ਸਮਝ ਲਾ। ਤੇ ਮੈਨੂੰ ਬੜਾ ਭੋਲਾ ਜਿਹਾ ਮੂੰਹ ਕਰਕੇ ਨਾ, ਜਿਹੜਾ ਜਿਹੜੀ ਗੱਲ ਨੇ ਸਾਨੂੰ ਅੰਦਰੋਂ ਪਜੀਠਤਾ, ਮਨ ਭੋਲਾ ਜਿਹਾ ਮੂੰਹ ਕਰਕੇ ਆਂਹਦਾ ਸਰਦਾਰਾ ਤੁਸੀਂ ਮਾਰਨਾ ਨਹੀਂ ਸੀ ਯਾਰ ਸਿੱਧੂ ਮੂਸੇਵਾਲੇ ਨੂੰ। ਮੈਨੂੰ ਐਂ ਲੱਗੇ ਯਾਰ ਜਿਵੇਂ ਮੈਂ ਹੀ ਮਾਰਿਆ ਹੁੰਦਾ, ਵੀ ਮੈਨੂੰ ਇੰਨਾ ਉਹਨੇ ਇਸ ਢੰਗ ਦਾ ਕੁਐਸਚਨ ਮਾਰਕ ਕੀਤਾ ਤੇ ਏਡੇ ਭੋਲੇਪਣ ਨਾਲ ਕੀਤਾ ਵੀ ਮੇਰੇ 'ਚ ਕੱਖ ਨਹੀਂ ਬਚਿਆ।
ਹੂੰ ਹੂੰ
ਮੈਂ ਉਹਨੂੰ ਕਿਹਾ ਯਾਰ ਅਸੀਂ ਥੋੜ੍ਹਾ ਹੈਗੇ, ਅਸੀਂ ਥੋੜ੍ਹਾ ਮਾਰਿਆ, ਅਸੀਂ ਤਾਂ ਯਾਰ ਅਸੀਂ ਵੀ ਤੇਰੇ ਵਰਗੇ ਚਾਹਣ ਵਾਲੇ ਸੀ ਉਹਦੇ, ਇੱਦਾਂ ਗੱਲ ਨਹੀਂ ਹੈ, ਤੇ ਇਹ ਤਾਂ ਹਾਦਸਾ ਜੋ ਵੀ ਹੋਇਆ ਗਲਤ ਹੋਇਆ। ਪਰ ਮੈਂ ਕਿਹਾ ਤੂੰ ਕਿਵੇਂ ਚਾਹਣਾ? ਕਹਿੰਦਾ ਮੈਂ ਬਹੁਤ ਪਿਆਰ ਕਰਦਾ, ਬਹੁਤ ਕਰ, ਕਹਿੰਦਾ ਮੈਂ ਅਗਲਾ ਸਿੱਧੂ ਮੂਸੇਵਾਲਾ ਬਣੂੰਗਾ। ਤੇ ਕੁਦਰਤੀ ਸੁਖਵੰਤ ਕਹਿੰਦਾ ਅੱਛਾ ਤੂੰ ਹੁਣ ਲਹਿੰਦੇ ਦਾ ਸਿੱਧੂ ਮੂਸੇ? ਕਹਿੰਦਾ ਨਾ, ਲਹਿੰਦੇ ਚੜ੍ਹਦੇ ਦਾ ਬਣੂੰਗਾ, ਇਹੀ ਜਵਾਬ ਦਿੱਤਾ ਸੀ ਉਹਨੇ।
ਹਾਂ ਇੱਦਾਂ ਹੀ ਕਿਹਾ ਸੀ ਉਹਨੇ। ਹਾਂ
ਹਾਂ ਕਹਿੰਦਾ ਮੈਂ ਲਹਿੰਦੇ ਚੜ੍ਹਦੇ ਦਾ ਮੂਸੇਵਾਲਾ ਬਣੂੰਗਾ। ਤੇ ਉਹ ਨਾ ਕਿਸੇ ਕਵਾਲ ਕਬੀਲੇ ਚੋਂ ਸੀ ਤੇ ਦਾਤਣਾ ਵੇਚ ਰਿਹਾ ਸੀ, ਹੱਥ 'ਚ ਉਹਦੇ ਦਾਤਣਾ, ਚਾਰ ਪੰਜ ਮੁੰਡੇ ਦਾਤਣਾ ਵੇਚ ਰਹੇ ਸੀ।
ਬਿਲਕੁਲ ਜੀ।
ਅਸੀਂ ਉਹ ਤੋਂ ਸੁਣਿਆ ਵੀ ਥੋੜਾ ਬਹੁਤ, ਜਿੰਨਾ ਕੁ ਸੁਣ ਸਕਦਾ ਸੀ। ਉਹ ਤਾਂ ਟ੍ਰੈਜਡੀ ਹੋ ਗਈ, ਸਾਡੀ ਰਿਕਾਰਡਿੰਗ ਨਹੀਂ ਹੋ ਸਕੀ ਉਸ ਚੀਜ਼ ਦੀ। ਥੋੜੀ ਹੋਈ ਵੀ ਆ, ਤੁਹਾਨੂੰ ਦਿਖਾਵਾਂਗੇ, ਪਰ ਜ਼ਿਆਦਾ ਨਹੀਂ ਹੋ ਸਕੀ। ਪਹਿਲਾਂ ਨਾਂ ਕੀ ਹੈ ਤੁਹਾਡਾ? ਉੱਚੀ ਬੋਲ ਯਾਰ।
ਮੇਰਾ ਨਾਂ ਮੇਰਾ ਨਾਂ ਅਲੀ ਹਸਨ ਹੈਗਾ।
ਅਲੀ, ਐਂ ਜੇ ਵਿਚਾਲੇ ਜੇ ਆਪਾਂ ਸਾਰਿਆਂ ਨਾਲ ਹੀ ਗੱਲ ਕਰਨੀ ਹੈ, ਰਿਲੈਕਸ ਹੋ ਖੜ।
ਰਿਲੈਕਸ ਹੋ ਕੇ ਖੜ, ਕੋਈ ਆਪਾਂ ਨੂੰ ਉਹ ਥੋੜ੍ਹੀਆਂ ਪੰਜਾਬੀਆਂ ਯਾਰ।
ਹਾਂ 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 ਮੈਨੂੰ ਇਹ ਦੱਸ ਵੀ ਤੈਨੂੰ ਸਿੱਧੂ ਮੂਸੇਵਾਲਾ ਕਿਉਂ ਚੰਗਾ ਲੱਗਦਾ ਤੇ ਕਦੋਂ ਤੋਂ ਚੰਗਾ ਲੱਗਣ ਲੱਗਿਆ?
ਮੈਂ ਦੋ ਹਜ਼ਾਰ ਤੇਈ 'ਚ ਇੱਕ ਗਾਣਾ ਸੁਣਿਆ ਸੀ ਸਿੱਧੂ ਮੂਸੇਵਾਲੇ ਦਾ, ਉਦੋਂ ਮੈਂ ਛੋਟਾ ਸੀਗਾ।
ਅੱਛਾ
ਉਹਦੇ ਜਿਹੜੇ ਜਜ਼ਬਾਤ ਆ ਨਾ, ਉਹ ਮੈਨੂੰ ਜਿਹੜੇ ਆ ਨਾ ਬੜੇ ਅੱਛੇ ਲੱਗੇ ਸੀ ਤੇ ਮੈਂ ਚਾਹੁੰਦਾ ਸੀ ਤੇ ਮੈਂ ਵੀ ਇਹਦੇ ਨਾਲ ਦਾ ਬਣਾ।
ਅੱਛਾ ਅੱਛਾ
ਇਸ ਵਾਰ ਮੈਨੂੰ ਸ਼ੌਕ ਆ, ਮੇਰੀ ਆਵਾਜ਼ ਵੀ ਮਾਸ਼ਾਅੱਲਾ ਅੱਛੀ ਆ ਤੇ ਮੈਂ ਉਹਦੇ ਗਾਣੇ ਵੀ ਗਾਉਂਦਾ ਵਾਂ, ਮੈਂ ਉਹਦੇ ਸੁਣਦਾ ਵੀ ਹਾਂ।
ਹਾਂ, ਆਵਾਜ਼ ਤੈਨੂੰ ਕਿਹਨੇ ਆਖਿਆ ਸੀ? ਤਾਂ ਸੁਣਿਆ ਹੀ ਨਹੀਂ ਅਜੇ ਅੱਛੀ ਆਵਾਜ਼। ਸਾਨੂੰ ਸੁਣਾ, ਫੇਰ ਹੀ ਪਤਾ ਲੱਗੂ ਅੱਛੀ ਆਵਾਜ਼ ਤੇਰੀ। ਆਉਣ ਦੇ,
ਸਾਫ ਹੈ ਕੋਈ।
ਦੋ ਸੌ ਪਚਾਨਵੇਂ ਸੁਣਾਉਂਦਾ।
ਹਾਂ ਹਾਂ,
ਆਉਣ ਦੇ, ਜਿਹੜਾ ਮਰਜ਼ੀ ਆਉਣ ਦੇ।
ਵਾਹ
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸੋ, ਚੰਗਾ ਭਲਾ ਹੱਸਦਾ ਸੀ ਰੋਣ ਕਾਸੋ।
ਐਕਸ਼ਨ।
ਆ ਜਿਹੜੇ ਦਰਵਾਜ਼ੇ ਵਿੱਚੋਂ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਹੈ ਕੌਣ ਕਾਸੋ। ਕੁਛ ਤੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੰਨੇ ਆਏ ਆ ਤੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਵੀੜਾਂ ਤੋਂ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਲ ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਦੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਮੀਡੀਆ ਤੇ ਬਣ ਬੈਠੇ ਅੱਜ ਦੇ ਕਵਾਰ, ਇੱਕੋ ਝੂਠ ਬੋਲਦੇ ਆ ਉਹ ਵੀ ਵਾਰ-ਵਾਰ। ਨਾ ਬੈਠ ਕੇ ਜਲਾਨੀਆਂ ਨਾ ਕਰਦੇ ਆ ਸ਼ੁਗਲੀਆਂ ਦੇ, ਉਹਦਾ ਨਾਮ ਰੱਖਦੇ ਨੇ ਚੱਜ ਦਾ ਵਿਹਾਰ। ਝੂਠ ਮੈਨੂੰ ਇੱਥੇ ਦੇ ਫੈਕਟ ਦੇ ਵੀ ਨੇ, ਚੋਰ ਬੰਦੇ ਔਰ ਉਹਦੇ ਸਮਾਜ ਸੇਵੀ ਨੇ। ਸੱਚ ਵਾਲਾ ਲੋਕ ਤਾਂ ਜੋ ਬਾਜ ਲੁੱਟਦੇ, ਛੱਤੀ ਇਹਨਾਂ ਨੂੰ ਵੀ ਥੋੜੀ ਰੇਟ ਮਿਲੂਗੀ, ਨਿੱਤ ਕੰਟਰੋਲ ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਦੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਲੋਕ ਵੱਟੇ ਮਾਰਦੇ ਆ ਪਰੇ ਰੁੱਖਾਂ ਤੇ, ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਪੁੱਕਾਂ ਤੇ। ਕੌਣ ਕੁੱਤਾ ਕੌਣ ਦੱਲਾ ਕੰਜਰ ਇਹ ਕੌਣ ਇਹ ਤੇ ਸੜਦੀ ਮੁਨੀਰ ਸੱਟ ਫੇਸਬੁੱਕਾਂ ਤੇ। ਲੀਡਰ ਬਰਾਉ ਹੁੰਦੇ ਗਿਆ ਤਾਂ ਇਹਨਾਂ ਨੂੰ, ਜੋ ਸੋਟਾ ਲੈ ਕੇ ਮਾਰਦੇ ਜਪਾਟਾ ਇਹਨਾਂ ਨੂੰ। ਪਤਾ ਨਹੀਂ ਜ਼ਮੀਨ ਉਹ ਤਾਂ ਕਿੱਥੇ ਹੁੰਦੀ ਐ, ਸਾਲੇ ਸ਼ਰਮ ਦੇ ਜਾਣਦੇ ਦਗਾਤਾ ਇਹਨਾਂ ਨੂੰ।
ਹਾਂ,
ਲੋਕ ਵੱਟੇ ਮਾਰਦੇ ਆ ਪਰੇ ਰੁੱਖਾਂ ਤੇ, ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਪੁੱਕਾਂ ਤੇ। ਕੌਣ ਕੁੱਤਾ ਕੌਣ ਦੱਲਾ ਕੰਜਰ ਇਹ ਕੌਣ ਇਹ ਤੇ ਸੜਦੀ ਮੁਨੀਰ ਸੱਟ ਫੇਸਬੁੱਕਾਂ ਤੇ।
ਵਾਹ ਵਾਹ।
ਬਹੁਤ ਵਧੀਆ, ਬਹੁਤ ਵਧੀਆ।
ਵਾਹ ਜੀ ਵਾਹ, ਵਾਹ ਵਾਹ। ਡਾਕਟਰ ਸਾਹਿਬ, ਤੁਸੀਂ ਇਹ ਨਹੀਂ ਜ਼ਿਕਰ ਕੀਤਾ ਕਿ ਬੱਚਾ ਜਿਹੜਾ ਹੈ ਉਹ ਲਿਵਿੰਗ ਆਪਣੀ ਕਿੱਦਾਂ ਕਰ ਰਿਹਾ ਹੈ।
ਲਓ ਜੀ, ਲਓ ਲਓ।
ਹਾਂ, ਇਹ ਮਸਵਾਕ ਵੇਚਦਾ ਹੈ ਬੱਚਾ,
ਹਾਂ, ਲਿਵਿੰਗ ਕਰ ਰਿਹਾ ਤੂੰ, ਇਹ ਸੈੱਲ ਕਰਦਾ, ਵੇਚਦਾ? ਓ ਹੋ ਹੋ, ਕੀ ਬਾਤ ਆ ਪੁੱਤਰਾ, ਫੇਰ ਤਾਂ ਤੇਰਾ ਦੂਹਰਾ ਮਾਣ ਕਰਨਾ ਬਣਦਾ।
ਇਹਦਾ ਵੀ ਜ਼ਿਕਰ ਕਰੋ। ਹਾਂ, ਬੱਚਾ ਕਿੰਨਾ ਮਿਹਨਤੀ ਔਰ ਕਿੰਨਾ ਟੈਲੈਂਟਡ ਹੈ।
ਸੋ ਬਹੁਤ ਸ਼ਾਬਾਸ਼, ਲੱਗਿਆ ਰਹੀਂ। ਇਹ ਇਹ ਜਿਹੜਾ ਕੰਮ ਕਰ ਰਿਹਾ ਨਾ, ਇਹ ਮਾਣ ਆ ਤੈਨੂੰ।
ਸਿੱਧੂ ਮੂਸੇਵਾਲੇ ਨੇ ਜਿਹੜੀ ਚੀਜ਼ ਦੱਸੀ ਸੀ ਨਾ, ਉਹਨੇ ਇੱਕੋ ਗੱਲ ਸਿਖਾਈ ਸੀ ਵੀ ਹਿੱਕ ਦੇ ਜ਼ੋਰ ਤੇ ਰਹੀਦਾ, ਮਾਣ ਕਰੀਦਾ, ਜਿਹੜਾ ਵੀ ਕੰਮ ਕਰੇ ਉਹੀ ਮਾਣ ਜੋਗਾ।
ਜਿੱਥੇ ਵੀ ਤੁਸੀਂ ਰਹੋ, ਭਾਵੇਂ ਪਿੰਡ 'ਚ ਰਹੋ।
ਉਸ ਦੌਰਾਨ ਉਹਨੂੰ ਮੈਂ ਕਿਹਾ ਕੀ ਕਰਦਾ? ਕਹਿੰਦਾ ਦਾਤਣਾ ਵੇਚਦਾ ਦੀ, ਉਹਦੇ ਨਾਲ ਬਿੱਲ ਭਰਦਾ। ਮੁੱਠੀ ਭਰੀ ਐ ਬਿੱਲਾਂ ਦੀ, ਉਹਨੇ ਐਂ ਕੱਢ ਕੇ ਤੇ ਜੇਬ 'ਚ ਪਾ ਲਈ। ਜੋ ਜੇਬ 'ਚ ਪਾ ਲਈ ਤੇ ਮੈਨੂੰ ਤਾਂ ਆ ਗਿਆ ਤਰਸ, ਤੇ ਮੈਂ ਕਿਹਾ ਅੱਛਾ ਯਾਰ ਇਹ ਹਾਲ ਆ।
ਹੂੰ
ਮੈਂ ਜੇਬ 'ਚ ਉਹੀ ਮੋਹਸਨ ਵਾਲਾ ਪੰਜ ਹਜ਼ਾਰ ਪੰਜ ਹਜ਼ਾਰ ਮੈਨੂੰ ਦਿਖਿਆ ਤੇ ਮੈਂ ਫੜਾਤਾ ਉਹਨੂੰ। ਮੈਂ ਕਿਹਾ ਯਾਰ ਆਹ ਲੈ ਬਿੱਲ ਤਾਂ ਭਰ। ਸੁਖਵੰਤ ਦਾ ਯਾਰ ਆਪਾਂ ਅੱਜ ਰਾਤ ਨੂੰ ਜਾਣਾ ਜਾਣਾ ਵੀ।
ਮੈਂ ਕਿਹਾ ਵੀ ਕਰਤਾ ਉਹੀ ਕੰਮ ਫੇਰ ਵਾਲਾ। ਮੈਂ ਮੈਂ ਦੇਖਾਂ, ਮੈਂ ਕਿਹਾ ਦੇਣੇ ਸੀ ਬਾਈ ਨੂੰ ਥੋੜਾ ਬਹੁਤੇ, ਹਜ਼ਾਰ ਦੇ ਦਿੰਦਾ, ਦੋ ਹਜ਼ਾਰ ਦਿੰਦਾ, ਚਾਹ ਜੋਗੇ ਤਾਂ ਪਾਦੇ ਯਾਰ। ਜਿਹੜਾ ਪੰਜ ਹਜ਼ਾਰ ਲਿਆ ਸੀਗਾ ਉਹੀ ਭਾਵੁਕ ਇਨਸਾਨ ਨਾਲ ਵੀ ਬੰਦਾ ਤੇ ਯਾਰੀ ਨਾ ਲਾਵੇ। ਮੈਂ ਦੇਖ ਲਿਆ ਬਾਈ, ਜਾਂ ਤਾਂ ਇੱਕ ਸਾਈਡ ਹੋ ਜਾਂਦਾ ਜਾਂ ਫਿਰ ਦੂਜੀ ਸਾਈਡ ਹੋ ਜਾਂਦਾ। ਤੇ ਮੈਂ ਕਿਹਾ ਯਾਰ ਇਹ ਕੀ ਕੀਤਾ? ਕਹਿੰਦਾ ਨਹੀਂ ਯਾਰ, ਤੇ ਉਹਦਾ ਕਹਿੰਦਾ ਵੀ ਯਾਰ ਲੋੜ ਸੀਗੀ।
ਮੈਂ ਕਿਹਾ ਆਪਣੀ ਚਾਹ ਨਾਲੋਂ ਯਾਰ ਉਹਨੂੰ ਜ਼ਿਆਦਾ ਲੋੜ ਆ, ਤੇ ਚੱਲ ਆਪਾਂ ਕੋਈ ਨਹੀਂ, ਬਾਬਾ ਆਪਾਂ ਨੂੰ ਹੋਰ ਦੇਊ।
ਹਾਂ
ਅਸੀਂ ਉਹਨੂੰ ਦਿੱਤਾ, ਪਰ ਉਹ ਸਾਡੇ ਲਈ ਉਹ ਹੋਰ ਕਲੇਸ਼ ਖੜਾ ਹੋ ਗਿਆ। ਉਹ ਪੰਜ ਹਜ਼ਾਰ ਉਹਨੂੰ ਦਿੱਤਾ ਤੇ ਉਹ ਦਸ ਕੁ ਮਿੰਟਾਂ ਬਾਅਦ ਫੇਰ ਅੰਦਰ ਆ ਗਿਆ। ਆ ਗਿਆ ਤਾਂ ਬਾਈ ਉਹ ਨਾਲ ਦੇ ਮੁੰਡੇ ਮੈਨੂੰ ਤੰਗ ਕਰ ਰਹੇ ਆ ਤੇ ਉਹਨਾਂ ਨੂੰ ਕੀ ਦੇਵਾਂ? ਮੈਂ ਕਿਹਾ ਯਾਰ ਅਸੀਂ ਤਾਂ ਤੈਨੂੰ ਦਿੱਤਾ, ਉਹਨਾਂ ਨੂੰ ਕਾਹਦੇ ਵਾਸਤੇ ਦੇਣਾ? ਕਹਿੰਦਾ ਉਹ ਤਾਂ ਮੈਨੂੰ ਕੁੱਟਦੇ ਆ, ਕਹਿੰਦਾ ਹਿੱਸਾ ਵੰਡ, ਹਿੱਸਾ ਦੇ। ਹੁਣ ਗਰੀਬ ਬੰਦੇ ਦਾ ਵਿਚਾਰੇ ਨੂੰ ਉਹੀ ਆ ਵੀ ਉਹ ਅੱਖ 'ਚ ਕਾਜਲ ਵੀ ਨਹੀਂ ਸਲਾਉਂਦਾ, ਸੌਂਦਾ ਵਾਲੀ ਕਹਾਣੀ ਗੱਲ ਆ।
ਹਾਂ
ਉਹਦੇ ਉਹਨੇ ਨਾਲ ਭੈੜੀ ਹੋਈ ਵਿਚਾਰੇ ਨਾਲ। ਤੇ ਫੇਰ ਅਸੀਂ ਭਾਈ ਦੋ ਚਾਰ ਮਿੰਟ ਤਾਂ ਉਹਨਾਂ ਨੂੰ ਧਮਕਾਇਆ ਆ ਦੂਜੇ ਮੁੰਡਿਆਂ ਨੂੰ। ਫੇਰ ਸਾਨੂੰ ਲੱਗਿਆ ਵੀ ਇਹ ਸਾਡੇ ਵੱਸ ਦਾ ਰੋਗ ਨਹੀਂ। ਫੇਰ ਉੱਥੋਂ ਦੀ ਪੰਜਾਬ ਪੁਲਿਸ ਆਈ ਜਦੋਂ, ਅਸੀਂ ਉਹਨਾਂ ਨੂੰ ਕਿਹਾ ਯਾਰ ਵੀ ਆਹ ਮਸਲਾ ਹੋ ਗਿਆ। ਤਾਂ ਫੇਰ ਉਹਨਾਂ ਨੇ ਉਹਨਾਂ ਨੂੰ ਮੁੰਡਿਆਂ ਨੂੰ, ਜਿਹੜੇ ਵੱਡੇ ਮੁੰਡੇ ਸੀ, ਉਹਨਾਂ ਨੂੰ ਧਮਕਾ ਕੇ ਤੇ ਉੱਥੋਂ ਡਰਾ ਕੇ ਭੇਜਿਆ। ਈਵਨ ਉਹ ਉਹਦੇ ਨਾਲ ਧੋਖਾ ਵੀ ਕਰਕੇ ਉਹਦੀ ਵੀਡੀਓ ਵੀ ਉਹਨਾਂ ਨੇ ਜਾਣਬੁੱਝ ਕੇ ਨਹੀਂ ਰਿਕਾਰਡ ਕੀਤੀ ਸੀ, ਉਹਨੂੰ ਅਸੀਂ ਕੈਮਰਾ ਉਹਨਾਂ ਚੋਂ ਇੱਕ ਨੂੰ ਦੇਤੀ।
ਹੂੰ ਹੂੰ
ਸੋ ਇਹ ਇਨਸੀਡੈਂਟ ਨਾਲ ਸਾਡਾ ਪਰ ਬਾਅਦ ਚ ਸ਼ਾਮ ਨੂੰ ਪਰ ਮੋਹਸਨ ਨੂੰ ਪਤਾ ਲੱਗ ਗਿਆ ਇਸ ਗੱਲ ਦਾ, ਮੋਹਸਨ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਇਹ ਤਾਂ ਪੰਜ ਹਜ਼ਾਰ ਜਿਹੜਾ ਦਿੱਤਾ ਸੀ ਇਹ ਤਾਂ ਉਹਨੂੰ ਵੰਡਿਆ ਉੱਥੇ।
ਇਹ ਫਕੀਰ ਬੰਦੇ ਦੇ ਹੱਥ ਨੂੰ ਕੋਈ ਫਾਇਦਾ ਨਹੀਂ ਹੈ, ਇਹ ਪੰਜ ਹਜ਼ਾਰ ਉਹਨਾਂ ਨੂੰ ਦੇ।
ਉਹਨੇ ਉਹਨੇ ਫੇਰ ਦਿੱਤਾ ਪੰਜ ਹਜ਼ਾਰ। ਉਹਨੇ ਆਖਿਆ ਵੀ ਇਹ ਨਹੀਂ ਸੁਧਰਦੇ। ਫਿਰ ਉਹਨੇ ਆਉਣ ਲੱਗੇ ਸਾਨੂੰ ਬੱਸ ਚੜ੍ਹਦੇ ਮੈਨੂੰ ਫੇਰ ਪੰਜ ਹਜ਼ਾਰ ਦਿੱਤਾ। ਉੱਥੇ ਵੀ ਟ੍ਰੈਜਡੀ ਹੋ ਗਈ ਸੀ ਸਾਡੇ ਨਾਲ। ਉੱਥੇ ਤਾਂ ਫਿਰ ਸੂਤ ਰਹਿ ਗਿਆ ਕੰਮ। ਉੱਥੇ ਸਾਨੂੰ ਇੱਕ ਕੋਈ ਸੀਗੇ ਯਾਰ ਮਿੱਤਰੀ, ਤੇ ਉਹਨਾਂ ਨੂੰ ਅਸੀਂ ਕਿਹਾ ਟਿਕਟ ਬੱਸ ਦੀ ਸਾਨੂੰ ਦੱਸ ਦਿਓ ਕਿੱਥੋਂ ਤੇ ਕਿਉਂ। ਉਹਦੇ ਮੈਂ ਕਰਾਤੀ ਬੁੱਕ, ਠੀਕ ਆ। ਹੁਣ ਸਾਡੇ ਦਿਮਾਗ 'ਚ ਇਹ ਹੋ ਗਿਆ ਵੀ ਟਿਕਟ ਬੁੱਕ ਕਰਾਤੀ ਆ, ਇਹਦਾ ਮਤਲਬ ਪੇ ਪੂ ਕਰਤੇ ਹੋਣੇ ਆ ਉੱਥੇ। ਤੇ ਪਰ ਉਹ ਕਿਤੇ ਉਹਨਾਂ ਨੇ ਉਂਝ ਨਾ ਲਿਖਾਏ ਸੀ, ਬੁੱਕ ਨਹੀਂ ਕਰਾਈ ਸੀ।
ਹਾਂ
ਤੇ ਉੱਥੇ ਜਾ ਕੇ ਜੋ ਗਏ ਉਹਨਾਂ ਨੇ ਮੰਗ ਲਿਆ ਕਿ ਨਹੀਂ ਸੱਤ ਹਜ਼ਾਰ ਮੰਗ ਲਿਆ ਮੇਰੇ ਤੋਂ, ਤੇ ਜੇਬ 'ਚ ਪੰਜ ਹਜ਼ਾਰ ਫਿਰ।
ਹਾਂਜੀ, ਪੰਜ ਹਜ਼ਾਰ
ਮੈਂ ਕਿਹਾ ਬਾਈ ਯਾਰ, ਉਹਨੂੰ ਮੈਂ ਕਿਹਾ ਸਾਡਾ ਤਾਂ ਮਸਲਾ ਤੇ ਕ੍ਰੈਡਿਟ
ਕ੍ਰੈਡਿਟ ਕਾਰਡ ਨੂੰ ਚੱਲੇ ਫਿਰ ਸਾਡੇ ਕੋਲ ਕ੍ਰੈਡਿਟ ਕਾਰਡ। ਮੈਂ ਕਿਹਾ ਇੰਡੀਅਨ ਪਏ ਨੇ ਪੰਜਾਹ ਹਜ਼ਾਰ, ਆਹ ਲੈ ਲੈ ਯਾਰ। ਨਹੀਂ, ਕਹਿੰਦਾ ਵੀ ਨਹੀਂ ਇਹ 'ਚ ਨਹੀਂ। ਫੇਰ ਬਾਈ ਦੇ ਕੋਲ ਇੱਕੋ ਐਪ ਜੀ ਸੀਗੀ ਟਰਾਂਸਫਰ ਵਾਲੀ,
ਟਰਾਂਸਫਰ ਵਾਲੀ ਐਪ ਨਾਲ ਫਿਰ ਉਹ ਵੀ ਉਹਦੇ ਬੰਦੇ ਦੀ ਇਮਾਨਦਾਰੀ, ਉਹ ਚੌਵੀ ਘੰਟੇ ਸ਼ੋਅ ਨਹੀਂ ਹੋਏ ਪੈਸੇ, ਪਰ ਉਹ ਬੰਦੇ ਨੂੰ ਪਤਾ ਸੀ ਵੀ ਇਮਾਨਦਾਰੀ ਹੈ ਯਾਰ।
ਉਹਦੇ ਨਾਲ ਸਰ ਗਿਆ ਸਾਡਾ। ਅੱਛਾ ਜੀ, ਵੀ ਚੱਲ ਜਾਂਦੀ ਆ।
ਹਾਂ, ਉਹ ਗੱਲ ਤਾਂ ਕਣੀ ਚਾਲੀ ਡਾਲਰ ਹੀ ਬਣਦੇ ਸੀ, ਕਣੀ ਚਾਲੀ ਬਿਆਲੀ ਡਾਲਰ ਬਣਦੇ ਸੀ।
ਹੂੰ ਹੂੰ ਹੂੰ
ਤੇ ਉਹ ਫਿਰ ਅਸੀਂ ਕੀਤੇ ਤੇ ਫਿਰ ਅਸੀਂ ਸਾਰੀ ਰਾਤ 'ਚ ਉਹ ਪਹੁੰਚੇ, ਪਰ ਪੰਜ ਹਜ਼ਾਰ ਅਸੀਂ ਉਵੇਂ ਬਚਾ ਕੇ ਲਿਆ ਕੇ ਅਗਲੇ ਦਿਨ ਰਾਣਾ ਸਾਹਿਬ ਨੂੰ ਵਾਪਸ ਕਰਤਾ।
ਹਾਂ, ਇੱਕ ਇੱਥੇ ਹੋਰ ਦੱਸ ਦਿੰਦਾ, ਪੈਸੇ ਵਾਲੀ ਗੱਲ ਹੈ ਜੀ।
ਬਾਈ ਦਾ ਮੈਂ ਦੇਖਿਆ ਵੀ ਉੱਥੇ ਪੈਸੇ ਦਾ ਕਰਕੇ ਨਾ ਕੀ ਹੁੰਦਾ ਸੀਗਾ, ਜਿੱਦਾਂ ਅਸੀਂ ਮੈਂ ਅਤੇ ਗੁਰਮੀਤ ਅਸੀਂ ਬੋਸਕੀ ਦਾ ਕੱਪੜਾ ਮਸ਼ਹੂਰ ਪਾਕਿਸਤਾਨ ਦਾ, ਅਤੇ ਸਾਨੂੰ ਸਿਫਾਰਸ਼ ਜਿਹੀ ਪਈ ਨਾ ਵੀ ਹਾਂ ਯਾਰ ਵੀ ਤੁਸੀਂ ਬੋਸਕੀ ਦਾ ਕ ਕੁੜਤੇ ਪਜਾਮੇ ਲੈ ਵਾਸਤੇ ਕੱਪੜਾ ਲੈ ਕੇ ਆਇਓ।
ਹਾਂ,
ਹੁਣ ਅਸੀਂ ਵੜ ਗਏ ਉੱਥੇ, ਕਿਹੜਾ ਅਨਾਰਕਲੀ ਬਾਜ਼ਾਰ ਸੀ, ਅਨਾਰਕਲੀ ਬਾਜ਼ਾਰ 'ਚ ਵੜ ਗਏ।
ਅਨਾਰਕਲੀ 'ਚ
ਨਾਲ ਸਾਡੇ ਆਪਣਾ ਕੌਣ ਸੀਗਾ,
ਗੁਰਮੀਤ ਸੀ ਤੇ ਉਸ ਦਿਨ ਫਾਇਦ ਸੀ।
ਫਾਇਦ ਸੀਗਾ ਨਾਲ। ਅਤੇ ਫਾਇਦ ਤਾਂ ਚਲੋ ਕਹਿੰਦਾ ਵੀ ਚਲੋ ਇਹ ਸਾਡੇ ਮਹਿਮਾਨ ਨੇ ਅਤੇ ਤੁਸੀਂ ਇਹਨਾਂ ਨੂੰ ਭਾਈ ਨਾਰਾਜ਼ ਨਹੀਂ ਕਰਨਾ, ਵੀ ਵਧੀਆ ਕੋਈ ਕੱਪੜਾ ਦਿਖਾਓ।
ਹੂੰ
ਅਤੇ ਪਹਿਲੇ ਕੋਲ ਗਏ ਅਤੇ ਉਹਨੇ ਦਿਖਾਤੇ ਸਾਨੂੰ ਤਿੰਨ ਤਰ੍ਹਾਂ ਦੀ ਬੋਸਕੀ।
ਹੂੰ
ਉਹ ਕਹਿੰਦੇ ਵੀ ਇਹ ਛੇ ਹਜ਼ਾਰ ਥਰੈਡ ਦਾ ਹੁੰਦਾ, ਇਹ ਅੱਠ ਹਜ਼ਾਰ ਥਰੈਡ ਦਾ ਹੁੰਦਾ, ਅਲੱਗ-ਅਲੱਗ ਤਿੰਨ ਬ੍ਰਾਂਡ ਦੱਸਤੇ।
ਹੂੰ
ਅਤੇ ਫਿਰ ਅਸੀਂ ਚਲੋ ਉਹਨਾਂ ਨੂੰ ਇਹ ਚਲ ਇੱਕ ਹੋਰ ਪਤਾ ਕਰ ਲੈਂਦੇ ਹਾਂ।
ਹੂੰ
ਗੁਰਮੀਤ ਤਾਂ ਕਹਿੰਦਾ ਵੀ ਇਹ ਠੀਕ ਹੈ ਯਾਰ, ਵੀ ਲੈ ਕੇ ਪਰੇ ਕਰੀਏ।
ਹੂੰ
ਮੈਂ ਕਿਹਾ ਯਾਰ ਪਤਾ ਤਾਂ ਕਰ ਲਈਏ, ਹੁਣ ਨਵੇਂ ਬੰਦੇ ਆ ਆਪਾਂ। ਅਗਲੇ 'ਤੇ ਗਏ ਜੀ, ਅਗਲੇ ਨੇ ਸਾਨੂੰ ਕਿਹਾ ਵੀ ਬੋਸਕੀ ਤਾਂ ਇੱਕ ਹੀ ਹੁੰਦੀ ਹੈ, ਇਹ 'ਚ ਕੋਈ ਵਰਾਇਟੀ ਨਹੀਂ ਹੁੰਦੀ ਅਤੇ ਇਹ ਆਉਂਦੀ ਵੀ ਕੋਰੀਆ ਤੋਂ ਆ।
ਹੂੰ ਹੂੰ ਕੋਰੀਆ ਤੋਂ, ਹਾਂ।
ਚਲੋ ਠੀਕ ਹੈ ਜੀ, ਅਸੀਂ ਥੋੜ੍ਹਾ ਜਿਹਾ ਤਾਂ ਉਹ ਹੋ ਗਏ, ਸ਼ੰਕਾ 'ਚ ਪੈ ਗਏ।
ਫੇਰ ਥਿੜਕ ਗਏ।
ਫੇਰ ਅਗਲੇ 'ਚ ਗਏ, ਉਹ ਕਹਿੰਦਾ ਜੀ ਨਹੀਂ, ਬੋਸਕੀ ਦੋ ਤਰ੍ਹਾਂ ਦੀ ਹੁੰਦੀ ਹੈ, ਇਹ ਇੱਕ ਘੋੜੇ ਵਾਲੀ ਹੁੰਦੀ ਹੈ, ਦੋ ਘੋੜੇ ਵਾਲੀਆਂ ਹੁੰਦੀਆਂ ਨੇ, ਇੱਕ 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 ਚਾਈਨਾ ਤੋਂ ਆਉਂਦੀ ਹੈ, ਇੱਕ ਕੋਰੀਆ ਤੋਂ, ਪਾਕਿਸਤਾਨ ਤਾਂ ਬੋਸਕੀ ਬਣਦੀ ਨਹੀਂ।
ਇੱਕ ਜਪਾਨ ਚਾਈਨਾ ਦੀ ਹੁੰਦੀ ਹੈ। ਹਾਂ,
ਮੈਂ ਯਾਰ ਵੀ ਇਹ ਕੀ ਹੋਇਆ? ਉਹ ਗੁਰਮੀਤ ਸਾਨੂੰ ਕੱਢੇ ਗਾਲਾਂ, ਕਹਿੰਦਾ ਯਾਰ ਪਹਿਲੇ ਜੋ ਸੀਗਾ ਸਹੀ ਸੀਗਾ, ਪਹਿਲਾਂ ਤੋਂ ਲੈ ਕੇ ਆਪਾਂ ਚੁੱਪ ਕਰਕੇ ਨਿਕਲ ਜਾਣਾ ਸੀਗਾ।
ਵੀ ਤਾਂ ਲੈ ਲੈਂਦੇ।
ਕਹਿੰਦਾ ਅਨਾਰਕਲੀ 'ਚ ਕਹਿੰਦਾ ਹੁਣ ਉੱਥੇ ਨਾ ਤੁਹਾਡਾ ਲਹਿੰਗਾ ਬਣਨਾ ਨਾ ਤੁਹਾਡਾ ਕੁੜਤਾ ਪਜਾਮਾ ਬਣਨਾ, ਕਹਿੰਦਾ ਵੀ ਤੁਸੀਂ ਫਸ ਗਏ ਹੁਣ।
ਹਾਂ,
ਅਤੇ ਗੱਲ ਵੀ ਸਹੀ ਹੈ, ਕਿਉਂਕਿ ਜਦੋਂ ਤੁਹਾਨੂੰ ਆਪਸ਼ਨਾਂ ਮਿਲ ਜਾਣ ਨਾ ਜਾਂ ਤੁਹਾਨੂੰ ਭੱਬਲ ਭੂਸੇ, ਫਿਰ ਡਿਸੀਜਨ ਬਣਾਉਣਾ ਔਖਾ ਹੋ ਜਾਂਦਾ। ਅਤੇ ਉਹ ਉੱਥੇ ਗੱਲ ਕਰਿਆ ਕਰਨ ਸੱਤ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਤੁਹਾਡਾ ਕੁੜਤਾ ਪਜਾਮਾ ਬਣਨਾ।
ਨਾ ਪੰਦਰਾਂ ਹਜ਼ਾਰ ਦਾ ਕੁੜਤਾ ਪਜਾਮਾ,
ਹੁਣ ਜਦੋਂ ਪੰਦਰਾਂ ਹਜ਼ਾਰ ਬੰਦਾ ਕਹਿ ਦੇਵੇ ਕੁੜਤਾ ਪਜਾਮੇ ਨੂੰ, ਇੱਕ ਦਿਮਾਗ 'ਚ ਇੰਡੀਆ ਵਾਲੀ ਪਿਕਚਰ ਆ ਜਾਂਦੀ ਪੰਦਰਾਂ ਹਜ਼ਾਰ।
ਉਹੀ ਪਿਕਚਰ ਆ ਗਈ।
ਅਤੇ ਯਾਰ ਮੈਂ ਕਿਹਾ ਨਹੀਂ। ਅਤੇ ਉੱਥੇ ਹੁਣ ਬਾਈ ਦਾ ਐਕਸਪੀਰੀਅੰਸ ਜਿਹੜਾ ਹੁੰਦਾ, ਦੇਖੋ ਸਿਆਣੇ ਬੰਦੇ ਦਾ ਨਾਲ ਇਹ ਹੁੰਦਾ, ਬਾਈ ਨੇ ਕੈਲਕੂਲੇਸ਼ਨ ਕਰਕੇ ਦੱਸਿਆ ਵੀ ਕੁਛ ਵੀ ਨਹੀਂ ਕਹਿੰਦਾ ਵੀ ਇਹ ਤੇਰਾਂ ਡਾਲਰ ਪੰਦਰਾਂ ਡਾਲਰ।
ਮੈਂ ਖੜ ਮੈਂ ਮੈਂ ਬਾਹਰ ਖੜਾ ਰਿਹਾ, ਮੈਂ ਇਹ ਮੈਨੂੰ ਤੂੰ ਲੈਣੇ, ਮੈਂ ਯਾਰ ਮੈਂ ਤਾਂ ਕੀ ਕਰਨੇ ਕੁੜਤੇ ਪਜਾਮੇ, ਤੁਸੀਂ ਲੈ ਲਓ, ਮੈਂ ਤਾਂ ਘੱਟ ਪਾਉਣਾ। ਤੇ ਇਹ ਜਦੋਂ ਲੱਗੇ ਰਹੇ, ਕਹਿੰਦੇ ਬਾਈ ਬਾਰਾਂ ਹਜ਼ਾਰ ਤੇ ਬਾਰਾਂ ਹਜ਼ਾਰ ਨੂੰ ਦੇ ਰਹੇ ਆ ਉਹ। ਤੇ ਮੈਂ ਕਿਹਾ ਫਿਰ ਲੈ ਲਓ, ਨਿਬੇੜੋ ਕੰਮ।
ਹਾਂ
ਯਾਰ ਯਾਰ ਬਾਰਾਂ ਹਜ਼ਾਰ ਕੁੜਤਾ ਪਜਾਮੇ ਦਾ ਖਾਸਾ। ਉਹ ਮੈਂ ਕਿਹਾ ਇੱਕ ਮਿੰਟ ਖੜੋ, ਪਹਿਲੀ ਗੱਲ ਤਿੰਨ ਵੀਹ ਨੂੰ ਤਾਂ ਕਰੋ ਇੰਡੀਆ ਤੇ ਗੁਣਾ।
ਹਾਂ ਹਾਂ
ਜੋ ਤਿੰਨ ਵੀਹ ਨੂੰ ਕਰੇ ਇੰਡੀਆ ਤੇ ਗੁਣਾ, ਉਹ ਇੰਡੀਆ ਦਾ ਰਹਿ ਗਿਆ ਸਾਰਾ ਪੈਂਤੀ ਸੌ, ਪੈਂਤੀ ਸੌ ਰੁਪਈਏ ਤੋਂ ਵੀ ਘੱਟ ਰਹਿ ਗਿਆ, ਤਿੰਨ ਹਜ਼ਾਰ ਰਹਿ ਗਿਆ।
ਹੂੰ ਹਾਂ ਹਾਂ ਤਿੰਨ ਕੁ ਹਜ਼ਾਰ ਰਹਿ ਗਿਆ।
ਜੋ ਤਿੰਨ ਹਜ਼ਾਰ ਰਹਿ ਗਿਆ, ਮੈਂ ਕਿਹਾ ਹੁਣ ਐਂ ਕਰੋ ਗੁਰਮੀਤ, ਜੇ ਮੈਂ ਤੈਨੂੰ ਕਹਾਂ ਵੀ ਭਾਈ ਤੈਨੂੰ ਚਾਲੀ ਪੱਚੀ ਤੀਹ ਡਾਲਰ ਨੂੰ ਚ ਕੁੜਤਾ ਪਜਾਮਾ ਮਿਲੀ ਜਾਂਦਾ, ਕਹਿੰਦਾ ਮੈਂ ਉਹਦੀ ਕਹਿ ਦੂੰ ਦਸ ਦੇ ਦਿਓ, ਤੇ ਮੈਂ ਕਿਹਾ ਮੇਰੇ ਪੱਚੀ ਤੀਹ ਚ ਹੀ ਮਿਲੀ ਜਾਂਦਾ ਫਿਰ।
ਹਾਂ। ਸੋ ਇਹ ਗੱਲ ਹੈਗੀ ਵੀ ਜਦੋਂ ਆਪਾਂ ਖਾਸ ਕਰ ਬਾਹਰਲੇ ਦੇਸ਼ਾਂ 'ਚ ਜਾਂਦੇ ਹਾਂ ਨਾ, ਅਤੇ ਉਹ ਤੁਸੀਂ ਕੈਲਕੂਲੇਸ਼ਨ ਆਪਣੇ ਤਰੀਕੇ ਨਾਲ ਕਰਿਆ ਕਰੋ ਅਤੇ ਤੁਸੀਂ ਸ਼ੋਪਿੰਗ ਵਧੀਆ ਕਰ ਲਓਗੇ।
ਜੀ ਜੀ
ਨਹੀਂ ਜੇ ਤੁਸੀਂ ਉੱਥੇ ਵਾਲੀ ਗਿਣਤੀ ਮਿਣਤੀ 'ਚ ਪੈ ਗਏ, ਪਾਕਿਸਤਾਨ ਵਾਲੀ 'ਚ, ਉਹ ਤਾਂ ਕਈ ਵਾਰੀ ਚੀਜ਼ਾਂ ਥੋੜ੍ਹੀਆਂ ਲੱਖਾਂ 'ਚ ਵੀ ਚੱਲ ਜਾਂਦੀਆਂ ਨੇ।
ਹਜ਼ਾਰਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਵੱਡੀ ਲੱਗਦੀ ਆ।
ਹਾਂ ਹਾਂ, ਉਹ ਦਿਮਾਗ 'ਚ ਬੋਝ ਹੋ ਜਾਂਦਾ। ਅਤੇ ਇਹ ਅਸੀਂ ਪ੍ਰੈਕਟੀਕਲੀ ਕਰਕੇ ਦੇਖਿਆ ਜੀ, ਅਤੇ ਉਸ ਤੋਂ ਬਾਅਦ ਅਸੀਂ ਮਤਲਬ ਲੈ ਲਏ ਉਹਨਾਂ ਚਾਰ ਚਾਰ ਸੂਟ।
ਕਿਸੇ ਦਿਨ ਨਾ ਆਪਾਂ ਕਰੰਸੀ ਦੇ ਉੱਤੇ, ਦੁਨੀਆ ਭਰ ਦੀ ਕਰੰਸੀ ਦੇ ਉੱਤੇ ਹੋਰ ਵੀ ਮੇਰੇ ਬਹੁਤ ਸਾਰੇ ਤਜਰਬੇ ਆ, ਯਾਦ ਕਰਾਇਓ ਕਿਸੇ ਦਿਨ, ਉਹ ਵੀ ਕਰਾਂਗੇ ਆਪਾਂ ਸ਼ੋਅ।
ਹਾਂਜੀ ਹਾਂ, ਠੀਕ ਹੈ। ਸੋ ਇਹ ਸੀਗਾ ਜੀ ਅੱਜ ਦਾ ਜਿਹੜਾ ਸਾਡਾ ਥੋੜ੍ਹਾ ਜਿਹਾ ਫਕੀਰ ਬੰਦਿਆਂ ਦਾ ਗਰੀਬੀ ਗਰੀਬੀ ਰੇਖਾ ਤੋਂ ਥੱਲੇ ਪਾਕਿਸਤਾਨ 'ਚ ਜਦੋਂ ਅਸੀਂ ਡਾਲਰਾਂ ਵਾਲੇ ਬੰਦੇ ਹੋ ਕੇ ਵੀ ਚਾਹ ਨਹੀਂ ਪੀਣੀ, ਇਹ ਗੱਲ ਸੀਗੀ ਅੱਜ ਦੀ। ਇਹਦਾ ਵੀ ਕੋਈ ਉਹ ਨਹੀਂ ਹੈ ਕਿ ਵੀ ਨੈਗੇਟਿਵ ਨਹੀਂ ਕੋਈ ਉਹ ਗੱਲਬਾਤ ਹੈਗੀ, ਤੁਸੀਂ ਪੋਜ਼ੀਟਿਵ ਹੀ ਸੀਗਾ ਸਾਡਾ, ਹਾਸੇ ਮਜ਼ਾਕ ਵਾਲੀ ਗੱਲ ਸੀਗੀ। ਅਤੇ ਤੁਹਾਡੇ ਪੋਜ਼ੀਟਿਵ ਹੀ ਕਮੈਂਟ ਆਉਣੇ ਚਾਹੀਦੇ ਨੇ।
ਸਭ ਤੋਂ ਪਹਿਲਾਂ ਤਾਂ ਦੇਖੋ ਯਾਰ, ਸਿੰਪਲ ਜੀ ਕਹਾਣੀ ਇਹ ਆ ਵੀ ਜ਼ਿੰਦਗੀ ਕੀ ਆ। ਜ਼ਿੰਦਗੀ ਹੈ ਹੀ ਹੱਸਣ, ਖੇਡਣ, ਨੱਚਣ, ਗਾਉਣ ਤੇ ਆਪਦੀ ਰੱਬ ਦਾ ਨਾਮ ਲੈ ਕੇ ਕਿਰਤ ਕਰਨ ਦਾ ਜਿਹੜਾ ਇੱਕ ਇੱਕ ਸਾਨੂੰ ਰਾਹ ਦੱਸਿਆ ਹੋਇਆ ਤੇ ਉਹ ਚੋਂ ਫਿਰ ਵੰਡ ਕੇ ਛਕਣ ਦਾ ਰਾਹ ਦੱਸਿਆ ਹੋਇਆ।
ਹੂੰ ਹਾਂਜੀ ਹਾਂਜੀ ਹਾਂਜੀ
ਹੁਣ ਇਹ ਅੱਜ ਦੀ ਗੱਲ 'ਚ ਵੀ ਤਾਂ ਉਹੀ ਸਾਰੀਆਂ ਫਸਲ ਫਲਸਫੇ ਆ, ਠੀਕ ਹੈ, ਵੀ ਆਪਦੀ ਮਨ 'ਚ ਖੁਸ਼ ਰਹੋ, ਪੋਜ਼ਿਟਿਵ ਰਹੋ, ਹੱਸੋ, ਖੇਡੋ, ਰੱਬ ਦਾ ਨਾਂ ਲਓ ਤੇ ਵੰਡ ਕੇ ਛਕੋ।
ਹਾਂਜੀ ਹੂੰ ਸਹੀ ਗੱਲ ਹੈ ਜੀ,
ਗੱਲ ਤਾਂ ਇੱਥੇ ਹੀ ਖੜਦੀ ਹੈ ਨਾ ਆ ਕੇ। ਪਰ ਇਹਨੂੰ ਆਪਾਂ ਕਈ ਵਾਰੀ ਨਾ ਆਪ ਹੀ ਜ਼ਿਆਦਾ ਕੰਪਲੈਕਸ ਬਣਾ ਲੈਂਦੇ ਹਾਂ ਜ਼ਿੰਦਗੀ ਨੂੰ। ਜ਼ਿੰਦਗੀ ਹਰ ਦੀ ਔਖੀ ਆ। ਜੇ ਕਾਂ ਮੈਂ ਹੱਸੀ ਜਾਂਦਾ ਸਾਰਾ ਦਿਨ, ਮੇਰੇ ਪਿੱਛੇ ਦਰਦ ਨਹੀਂ ਹੈਗੇ, ਮੇਰੇ ਪਿੱਛੇ ਵੀ ਦਰਦ ਹੈਗੇ, ਬਹੁਤ ਦਰਦ ਆ। ਪਰ ਜੇ ਉਹ ਦਰਦਾਂ ਦੇ ਗੀਤ ਗਾਈ ਜਾਊਂਗਾ ਮੈਂ ਸਾਰਾ ਦਿਨ, ਤੇ ਕੀ ਮੇਰੇ ਤਾਂ ਇੱਕ ਲਿਮਟਿਡ ਟਾਈਮ ਹੀ ਆ ਨਾ, ਇੱਕ ਆਪਣੇ ਕੋਲ ਲਿਮਟਿਡ ਟਾਈਮ ਆ ਜ਼ਿੰਦਗੀ ਦਾ, ਕਿਸੇ ਕੋਲੇ ਪੰਜਾਹ, ਕਿਸੇ ਕੋਲੇ ਪਚਵੰਜਾ, ਕਿਸੇ ਕੋਲੇ ਬਵੰਜਾ, ਪਤਾ ਨਹੀਂ ਕਿੰਨੇ ਸਾਲ ਆ, ਠੀਕ ਹੈ।
ਸਹੀ ਹੈ ਜੀ।
ਤੇ ਉਹਨਾਂ ਚੀਜ਼ਾਂ ਨੂੰ ਆਪਾਂ ਇੰਜੋਏ ਕਰੀਏ, ਨਜ਼ਾਰੇ ਲਈਏ। ਜੇਕਰ ਸਾਡੀ ਇਹਨਾਂ ਗੱਲਬਾਤ ਚੋਂ ਤੁਹਾਨੂੰ ਕੋਈ ਪੋਜ਼ਿਟਿਵ ਗੱਲ ਲੱਗਦੀ ਆ, ਉਹਨੂੰ ਤੁਸੀਂ ਅਪਣਾ ਲਿਆ ਕਰੋ, ਮਾੜੀ ਲੱਗੀ ਉਹਨੂੰ ਛੱਡ ਦਿਓ।
ਨਹੀਂ ਤਾਂ
ਸਾਡੇ ਨਿੱਜੀ ਫੋਨ ਪਏ ਆ, ਨਿੱਜੀ ਤੌਰ ਤੇ ਦੱਸ ਦਿਆ ਕਰੋ ਵੀ ਬਾਈ ਆਹ ਗੱਲ ਤੇਰੇ ਮੂੰਹੋਂ ਜਚੀ ਨਹੀਂ, ਰਹਿਣ ਦਿਓ, ਆਪਾਂ ਰਹਿਣ ਦਿਆ ਕਰਾਂਗੇ। ਆਪਾਂ ਕਿਹੜਾ ਉਹ ਕੋਣਾ ਮਾਨੂ ਆ, ਵੀ ਕੋਣਾ ਮਾਨੂ ਵਾਲਾ ਤਾਂ ਆਪਣੇ ਫਲਸਫਾ ਹੈ ਨਹੀਂ, ਆਪਾਂ ਨੂੰ ਤਾਂ ਕੋਈ ਜੇ ਐਡਵਾਈਸ ਕਰਦਾ ਆਪਾਂ ਮੰਨ ਲੈਂਦੇ ਹਾਂ।
ਹਾਂਜੀ ਬਿਲਕੁਲ ਜੀ। ਹੁਣ ਜਿੱਦਾਂ ਪੰਜਾਬ 'ਚ ਗਏ ਬਾਈ ਜੀ ਹੈ ਨਾ, ਹਰ ਸਾਲ ਆਪਾਂ ਜਾਂਦੇ ਹਾਂ, ਫਰਕ ਪੈਂਦਾ ਕੁਛ ਨਾ ਕੁਛ ਹੈ ਨਾ।
ਜੀ
ਅਤੇ ਉੱਥੇ ਵਾਲਿਆਂ ਨੂੰ ਲੱਗਦਾ ਵੀ ਤੁਸੀਂ ਪੰਜਾਬ ਨਾਲ ਮੋਹ ਛੱਡ ਗਏ, ਇਹ ਛੱਡ ਗਏ, ਪਰ ਜਦੋਂ ਦੇਖਿਆ ਜਾਵੇ ਉੱਥੇ ਚੇਂਜ ਚੇਂਜ ਬਹੁਤ ਜ਼ਿਆਦਾ ਹੋ ਗਿਆ ਜੀ।
ਵੱਡੀ ਚੇਂਜ ਆ।
ਕਿਸੇ ਕੋਲ ਸਮਾਂ ਨਹੀਂ ਹੈ। ਸਾਡੇ ਮਤਲਬ ਕਿ ਇੱਥੇ ਅਸੀਂ ਹੁਣ ਜਿਹੜੀਆਂ ਚੀਜ਼ਾਂ ਸੋਚਦੇ ਹਾਂ ਕਿ ਪੰਜਾਬ 'ਚ ਇੱਦਾਂ ਦਾ ਸੀਗਾ, ਉੱਦਾਂ ਦਾ ਨਹੀਂ ਹੈ। ਤੁਹਾਡੇ ਕੋਲ ਕਿਸੇ ਨੂੰ ਮਿਲਣ ਵਾਸਤੇ ਤੁਹਾਨੂੰ ਅਪਾਇੰਟਮੈਂਟ ਲੈਣੀ ਪੈਂਦੀ ਹੈ, ਅਗਲਾ ਨਹੀਂ ਹੁੰਦਾ ਹੁਣ ਕਿ ਵਿਹਲਾ।
ਹੂੰ
ਪਹਿਲਾਂ ਹੁੰਦਾ ਸੀਗਾ ਕਿ ਵੀ ਸਾਰੇ ਵਿਹਲੇ ਨੇ, ਕੋਈ ਗੱਲ ਨਹੀਂ, ਹੁਣ ਉਹ ਚੀਜ਼ ਨਹੀਂ ਰਹੀ।
ਹੂੰ ਬਿਲਕੁਲ।
ਹੁਣ ਅਗਲਾ ਵੀ ਸਿਆਣਦਾ ਨਹੀਂ, ਅਗਲਾ ਕਹਿੰਦਾ ਵੀ ਕੋਈ ਗੱਲ ਨਹੀਂ ਯਾਰ, ਤੁਸੀਂ ਬਾਹਰੋਂ ਆਏ ਆ, ਕੋਈ ਨਹੀਂ, ਠੀਕ ਹੈ, ਤੁਸੀਂ ਤਾਂ ਛੁੱਟੀਆਂ ਕੱਟਣਾ, ਅਸੀਂ ਤਾਂ ਕੰਮ ਕਰਨਾ, ਜਿਹੜਾ ਕਿ ਠੀਕ ਹੈ, ਕੋਈ ਇਹ 'ਚ ਗਲਤ ਬੁਰਾਈ ਵਾਲੀ ਗੱਲ ਕੋਈ ਨਹੀਂ, ਪਰ ਚੀਜ਼ਾਂ ਬਦਲ ਰਹੀਆਂ ਨੇ।
ਤੁਸੀਂ ਤਾਂ ਛੁੱਟੀਆਂ ਕੱਟਣ ਆਏ ਹੋ, ਅਸੀਂ ਤਾਂ ਕੰਮ ਕਰਨਾ ਨਾ, ਆਹ ਚ ਬੁਰਾਈ ਨਹੀਂ। ਹੂੰ
ਚੀਜ਼ਾਂ ਬਦਲ ਰਹੀਆਂ ਇੱਦਾਂ ਨੇ, ਜਿਹੜੀਆਂ ਚੀਜ਼ਾਂ ਹੁਣ ਅਸੀਂ ਇੱਥੇ ਬੈਠ ਕੇ ਦੋ ਬੰਦੇ ਤੁਹਾਨੂੰ ਦੱਸ ਰਹੇ ਹਾਂ, ਉਹ ਅਸੀਂ ਪਹਿਲਾਂ ਹੁੰਦਾ ਸੀਗਾ ਪਿੰਡਾਂ 'ਚ ਸੱਥਾਂ 'ਚ ਬੈਠ ਕੇ ਗੱਲਾਂ ਹੁੰਦੀਆਂ ਸੀਗੀਆਂ ਅਤੇ ਉਹ ਸਟਰੈਸ ਰਿਲੀਜ਼ ਕਰਨ ਦਾ ਕੰਮ ਕਰਦੀਆਂ ਸੀ।
ਬਸ ਬਸ।
ਹਾਂ ਬਾਈ ਕਿੱਦਾਂ ਫਿਰ, ਕਿਵੇਂ ਰਿਹਾ ਪਾਕਿਸਤਾਨ ਦਾ ਟੂਰ?
ਹੂੰ
ਅਤੇ ਉਹ ਹੁਣ ਚਾਰ ਬੰਦੇ ਤੁਸੀਂ ਬੈਠਣ ਨਹੀਂ ਰਹੇ। ਹੁਣ ਅਸੀਂ ਹੋ ਗਿਆ ਗਲੋਬਲੀ ਜਿਹੜਾ ਸਿਸਟਮ ਹੋ ਗਿਆ, ਇੰਟਰਨੈਟ ਸਾਹਮਣੇ ਬੈਠ ਕੇ ਆਪਾਂ ਗੱਲਾਂ ਸ਼ੇਅਰ ਕਰ ਲੈਂਦੇ ਹਾਂ। ਅਤੇ ਇਹ ਚੀਜ਼ ਤੁਹਾਨੂੰ ਕਿਤੇ ਨਾ ਕਿਤੇ ਦੁਨੀਆ ਦਾ ਦੂਜਾ ਪੱਖ ਦਿਖਾਉਂਦੀਆਂ ਨੇ। ਜਿਹੜੇ ਡਿਸੀਜਨ ਹੁੰਦੇ ਨੇ, ਅਗਲਾ ਬੰਦਾ ਕਹਿੰਦਾ ਯਾਰ ਗੱਲ ਇਹ ਵੀ ਸਹੀ ਹੈ।
ਦੇਖੋ, ਆਪਾਂ ਨੂੰ ਕਿੰਨੇ ਮਹਿਮਾਨ ਮਿਲੇ, ਕਿੰਨਾ ਪਿਆਰ ਮਿਲਿਆ ਤੇ ਕਿੰਨਾ ਹਾਸੇ।
ਹਾਂਜੀ
ਅਸੀਂ ਇਸ ਉਮਰ 'ਚ ਗੋਲੀਆਂ ਖੇਡੀਆਂ, ਦੇਖੋ ਬੰਟੇ ਖੇਡੇ, ਵੱਡੇ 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 ਜੀ ਜੋ ਸਟਾਰ ਸੀ ਸਾਡੇ ਨਾਲ, ਅਸੀਂ ਉਹ ਉੱਥੇ ਕੁੱਤੀ ਪੱਟ ਕੇ ਤੇ ਪੂਰਾ ਅਖਰੋਟਾਂ ਨਾਲ ਬੰਟੇ ਖੇਡੇ, ਕਿੱਡਾ ਵਧੀਆ ਮੂਮੈਂਟ ਸੀ ਉਹ।
ਹਾਂਜੀ, ਬੰਟੇ ਅਖਰੋਟਾਂ ਨਾਲ, ਅਖਰੋਟਾਂ, ਹਾਂਜੀ ਹਾਂਜੀ ਹਾਂਜੀ
ਮੂਮੈਂਟ ਕਿੱਡੇ ਚੰਗੇ ਸੀ ਜਦੋਂ ਇੱਕ ਰਾਤ ਨੂੰ ਅਸੀਂ ਹੱਸ ਹੱਸ ਪਾਗਲ ਹੋ ਗਏ ਇੱਕ ਘੰਟਾ, ਵੀ ਇੱਕ ਦੂਜੇ ਕੰਨੀ ਦੇਖ ਨਹੀਂ ਸਕਦੇ ਸੀ ਤੇ ਹਾਸੀ ਨਿਕਲਣ ਲੱਗ ਜਾਂਦੀ ਸੀ।
ਹਾਂਜੀ
ਨਾਸਰ ਨਾਸਰ ਢਿੱਲੋਂ ਬਾਈ ਹੋਰਾਂ ਦੀ ਟੀਮ ਸੀ, ਹੋਰ ਬਹੁਤ ਸਾਰੇ ਸੱਜਣ ਮਿੱਤਰ ਸੀ।
ਹਾਂਜੀ,
ਵੈਸੇ ਮੈਂ ਤਾਂ ਆਪਦੀ ਇੱਕ ਹੱਡ ਬੀਤੀ ਸੁਣਾਤੀ ਤੇ ਉਹ ਲਿਟਣ ਲੱਗ ਗਏ ਸਾਰੇ ਜਾਣੇ। ਜਦੋਂ ਇੱਕ ਦੂਜੇ ਕੰਨੀ ਝਾਕਿਆ ਕਰੀਏ ਫੇਰ ਹਾਸੀ ਨਿਕਲ ਜਾਇਆ ਕਰੇ। ਸੋ ਉਹ ਉਹ ਪਲ ਜ਼ਿੰਦਗੀ 'ਚ ਕਿੱਥੇ ਆਉਂਦੇ ਦੁਬਾਰਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਖੁੱਲ੍ਹ ਕੇ ਜਦੋਂ ਤੁਸੀਂ ਹੱਸਦੇ ਹੋ ਨਾ, ਉਹ ਤੁਸੀਂ ਆਪ ਹੀ ਕਦੇ ਯਾਦ ਕਰਿਓ ਬੈਠ ਕੇ ਵੀ ਲਾਸਟ ਟਾਈਮ ਕਦੇ ਖੁੱਲ੍ਹ ਕੇ ਇੱਦਾਂ ਦਾ ਕਦੇ ਹੱਸੇ। ਹੁਣ ਪਤਾ ਹੀ ਕੀ ਹੋ ਗਿਆ, ਅਸੀਂ ਹੱਸਦੇ ਵੀ ਆ, ਨਾਲ ਕੋਈ ਵੱਡਾ ਬੰਦਾ ਬੈਠਿਆ ਹੋਵੇ, ਨਹੀਂ ਇੱਦਾਂ ਨਹੀਂ ਹੱਸਣਾ, ਇੱਦਾਂ ਨਹੀਂ ਗੱਲ ਕਰਨੀ, ਬੇਪਰਵਾਹ ਜਿਹੇ ਹੋ ਕੇ, ਫੱਕਰ ਟਾਈਪ ਜਿਹੇ ਹੋ ਕੇ ਵੀ ਠੀਕ ਹੈ ਯਾਰ, ਮੈਂ ਗੱਲ ਦਿਲ ਦੀ ਦੱਸਣੀ ਆ, ਦੂਜੇ ਦੇ ਨਾ ਚੁਭੇ, ਇਹ ਗੱਲ ਦਾ ਧਿਆਨ ਰੱਖੋ।
ਬਸ
ਸੋ ਸਾਡੀਆਂ ਗੱਲਾਂ 'ਚ ਇਹੀ ਹੈ ਕਿ ਯਾਰ ਜੋ ਅਸੀਂ ਦੇਖਿਆ ਸੋ ਦਿਖਾਇਆ, ਜੋ ਸਾਨੂੰ ਚੀਜ਼ ਚੰਗੀ ਲੱਗੀ ਉਹ ਅਸੀਂ ਉਹ ਤੁਹਾਨੂੰ ਸੁਣਾਤੀ ਹੈ। ਹੁਣ ਤੁਹਾਡੇ 'ਤੇ ਹੈ, ਤੁਸੀਂ ਸੁਣਨ ਵਾਸਤੇ ਹੁਣ YouTube ਕਹਿ ਲਓ, ਪੋਡਕਾਸਟ ਕਹਿ ਲਓ, ਬਹੁਤ ਕੁਛ ਹੈ ਜੀ, ਜਿੱਥੋਂ ਤੁਹਾਨੂੰ ਸੇਧ ਮਿਲਦੀ ਹੈ ਜੀ ਸਦਕੇ ਜਾਓ। ਹੁਣ ਜਿੱਦਾਂ ਭੌਰਾ ਨਹੀਂ ਹੁੰਦਾ ਵੀ ਜਿੱਥੋਂ ਉਹਨੂੰ ਮਿਲਦਾ ਕਿ ਰਸ, ਉਹ ਅਲੱਗ-ਅਲੱਗ ਫੁੱਲਾਂ 'ਤੇ ਜੰਪ ਕਰਦਾ ਰਹਿੰਦਾ, ਉਹ ਆਪਣੀ ਉੱਦਾਂ ਦੀ ਫਿਤਰਤ ਬਣਾਈਏ। ਸਾਨੂੰ ਕਿਸੇ ਤੋਂ ਆਪਣਾ ਕਹਿੰਦੇ ਹੁੰਦੇ ਕਿ ਵੀ ਚੰਗੀ ਚੀਜ਼ ਜਿੱਥੋਂ ਵੀ ਮਿਲੇ ਚੱਕ ਲਓ।
ਬਸ, ਬਿਲਕੁਲ ਜੀ ਬਿਲਕੁਲ। ਸੋ ਲਈਏ ਇਜਾਜ਼ਤ,
ਬਿਲਕੁਲ ਜੀ। ਤੋ ਅੱਜ ਦਾ ਸ਼ੋਅ ਅਸੀਂ ਕਰਦੇ ਹਾਂ ਇੱਥੇ ਹੀ ਸਮਾਪਤ। ਅਗਲੀ ਵਾਰ ਅਸੀਂ ਮਿਲਦੇ ਹਾਂ ਕਿਸੇ ਹੋਰ ਗੱਲਬਾਤ ਨਾਲ, ਪਾਕਿਸਤਾਨ ਦਾ ਹੋਰ ਰੰਗ ਤੁਹਾਨੂੰ ਦਿਖਾਵਾਂਗੇ। ਉਦੋਂ ਤੱਕ ਦਿਓ ਜੀ ਆਗਿਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।